ਤੁਰ ਲੈ, ਜਮੀ ਥੱਕ ਗਈ। ਲੈ ਚੱਲ, ਆ ਛਾਂ ਆ ਗਈ, ਬੰਦਰ ਆਰਾਮ ਕਰਦੇ ਆ ਇੱਥੇ। ਜਮੀ ਥੱਕ ਗਈ ਜਮੀ। ਇਹ ਵੀ ਵਿਚਾਰੀ ਕੀ ਕਰੇ, ਧੁੱਪੇ ਵਾਲੀ ਹੋ ਰਹੀ ਐ। ਚੱਲ ਚੱਲ ਚੱਲ, ਲੈ ਖੜ ਜਾ ਰੇ ਬਿੰਦ ਝੱਟ ਆਰਾਮ ਕਰ ਲਈਏ, ਧੁੱਪ ਹੋ ਰਹੀ ਐ। ਨਾਲੇ ਤੂੰ ਦਮ ਲੈ ਲੈ, ਲੈ ਘਾਸ ਖਾ ਲੈ ਤੂੰ, ਲੈ ਰੱਜ ਲੈ, ਮੈਂ ਵੀ ਬਿੰਦ ਆਰਾਮ ਕਰ ਲਾਂ। ਅੱਜ ਤਾਂ ਗਰਮੀਓ ਵਾਲੀ ਹੋ ਰਹੀ ਐ। ਓਹੋ, ਲੈ ਅੱਜ ਤਾਂ ਵਧੀਆ ਬੌਣੀ ਹੋ ਗਈ, ਸਾਰੇ ਭਾਂਡੇ ਵਿਕ ਗਏ। ਆ ਦੋ ਕੁ ਰਹਿ ਗਏ, ਚੱਲ ਜਾਂਦੇ ਜਾਂਦੇ ਵੇਚ ਦਾਂਗੇ। ਕਰ ਲੈ ਆਰਾਮ ਬਿੰਦਾ। ਆਹਾ, ਖਾ ਲੈ ਖਾ ਲੈ, ਰੱਜ ਲਾ, ਮੈਂ ਘੰਟਾ ਇੰਨੇ ਆਰਾਮ ਕਰਦਾ, ਫਿਰ ਚੱਲਦੇ ਆਪਾਂ। ਆਹ।
ਲੈ ਦੇਖ ਲੈ, ਇਹਦਾ ਰੋਜ਼ ਦੀ ਕੰਮ ਹੋ ਗਿਆ, ਕਈ ਦਿਨ ਹੋ ਗਏ ਇਹਨੂੰ ਦੇਖਦੇ ਨੂੰ। ਮੌਜਾਂ ਨਾਲ ਖੜਾ ਕੇ ਛਾਂ ਚ ਆਪ ਲਿਟ ਜਾਂਦਾ ਹੈ। ਵੀ ਦੱਸ ਨਾਲ ਤਾਂ ਉਹ ਗੰਦ ਪਾ ਕੇ ਜਾਂਦਾ ਹੈ। ਕੌਣ ਚੱਕੂਆ? ਤੈਨੂੰ ਪਤਾ ਕਿਵੇਂ ਇਹ ਦਰਖਤ ਪਾਲਿਆ ਪਾਣੀ ਪਾ ਪਾ। ਕੋਈ ਨਾ, ਐਂ ਕਰ, ਪਹਿਲਾਂ ਰੋਟੀ ਖਾ ਲੈ, ਫੇਰ ਲੈਣਾ ਇਹਦੀ ਖਬਰ ਮੈਂ। ਲੈ ਦੇਖ ਲੈ, ਰੋਜ਼ ਦੀ ਕੰਮ ਹੋ ਗਿਆ, ਘਰ ਦੀ ਰਾਜ ਬਣਾ ਰੱਖਿਆ। ਆਏ ਨਹੀਂ ਬੱਲੇ ਰਾਮ ਤਾਂ ਆਪਦਾ ਅੱਜ ਤਾਂ ਤੇਰੇ ਨਾਲ ਇੱਕ ਪਾਸਾ ਕਰੂਗਾ।
ਕੀ ਹੋ ਗਿਆ ਜੀ? ਕਿਉਂ ਹੀ ਬੜਬੜ ਕਰਦੇ ਆਉਂਦੇ ਹੋ?
ਮੈਨੂੰ ਕਹਿੰਦੀ ਆ, ਤੂੰ ਮੋਬਾਈਲ ਚੋਂ ਨਿਕਲ ਜਾ ਕਰ ਕਿਸ ਟਾਈਮ ਬਾਹਰ। ਹਾਂ, ਮਾੜਾ ਮੋਟਾ ਬਾਹਰ ਵੀ ਦੇਖ ਲਿਆ ਕਰ, ਬਾਹਰਲੀ ਦੁਨੀਆ ਵੀ ਕੀ ਹੁੰਦਾ ਹੈ।
ਕੀ ਹੋ ਗਿਆ ਜੀ?
ਹੈਂ?
ਕੀ ਹੋ ਗਿਆ?
ਹੁਣ ਨੂੰ ਉੱਥੇ ਕਿ ਨਾ ਆਪਣੇ ਪਿੱਪਲ ਥੱਲੇ ਉਹ ਕਮਾ ਰੋਜ਼ ਰੇੜੀ ਖੜਾ ਕੇ ਖੜ ਜਾਂਦਾ ਹੈ।
ਨਾ ਫਿਰ ਕੀ ਹੋ ਗਿਆ? ਚੱਲ
ਲੈ ਕਹਿੰਦੀ ਫੇਰ ਕੀ ਹੋ ਗਿਆ, ਉੱਥੇ ਗੰਦ ਪਾ ਕੇ ਜਾਂਦਾ ਹੈ। ਉਹ ਤਾਂ ਦੇਖ ਉਹਦੀ ਘੋੜੀ ਤਾਂ ਡਿੱਗ ਜਾਂਦੀ ਹੈ ਲੇਡੇ ਜੇ, ਉਹ ਖਣਿਆ ਦਿੰਦਾ ਉੱਥੇ ਕੱਖ ਜਿਹੜੇ ਖਾਂਦੀ ਹੈ।
ਹਾਂ
ਕੌਣ? ਮੈਂ ਸਾਫ਼ ਕਰਦਾ ਰੋਜ਼। ਹਾਂ,
ਚੱਲ ਤੁਸੀਂ ਉਹੀ ਨਾ ਲੜ ਪਈ ਉਹਦੇ ਨਾਲ, ਗਰੀਬ ਨਾਲ, ਕਿਤੇ ਉਹੀ ਸੱਟ ਫੇਟ ਮਾਰ ਦਿਓ ਵਿਚਾਰੇ ਦੇ।
ਸੱਟ ਫੇਰ ਤਾਂ ਉਹਦੇ ਵੱਜੂਗੀ ਜਿਹੜੇ ਹਿਸਾਬ ਨਾਲ ਉਹਦੇ ਲੱਛਣ ਨੇ।
ਚੱਲ ਕਾਹਨੂੰ ਪੰਗਾ ਲੈਣਾ ਜੀ ਤੁਸੀਂ ਨੇ? ਤੁਸੀਂ
ਕਾਹਨੂੰ ਪੰਗਾ ਲੈਣਾ? ਤੈਨੂੰ ਪਤਾ ਹੈ ਤਿੰਨ ਪੀੜ੍ਹੀਆਂ ਤੋਂ ਲਾਇਆ ਹੋਇਆ ਹੈ। ਹਾਂ, ਆਪਣੇ ਬਜ਼ੁਰਗਾਂ ਦਾ ਤਾਂ ਹੁਣ ਛਾਂ ਦੇਣ ਜੋਗਰਾ ਹੋਇਆ
ਫਿਰ ਕਿਹੜਾ ਉਹ ਤੋੜਦਾਗਾ ਉਹਨੂੰ? ਫਿਰ ਕੀ ਹੋ ਗਿਆ ਜੇ ਸਾਹਮਣੇ ਬੈਠ ਗਿਆ?
ਹੈ। ਤੋੜਦਾ ਗੰਦ ਤਾਂ ਪਾ ਕੇ ਜਾਂਦਾ ਹੈ।
ਚੱਲ ਉਹ ਉਹਦੀ ਗਲਤੀ ਹੈਗੀ।
ਹਾਂ, ਕਹਿ ਕੇ ਤੇ ਤਾਂ ਜੀਭ ਅੰਦਰ ਵੜ ਗਈ। ਹਾਂ,
ਤੁਸੀਂ ਤਾਂ ਉਹੀ ਮੇਰੇ ਗਲ ਪੈ ਜਾਂਦੇ। ਦੱਸ
ਗੱਲ ਪੈ ਜਣਾ, ਤੂੰ ਰੋਟੀ ਲਿਆ ਦੇ ਸਿੱਧੀ ਹੋ ਕੇ। ਹਾਂ, ਹੋਰੇ ਗੱਲਾਂ ਲੈ ਕੇ ਬੈਗੀ।
ਲਿਆਉਣੀ ਆ ਰੋਟੀ।
ਹਾਂ, ਗੱਲਾਂ ਮਾਰਦੀ ਐ, ਜਿਆਦੇ ਸਿਆਣੀ ਮੈਨੂੰ ਲੱਗੀ ਐ ਸਮਝਾਣ। ਬਿੱਲੇ ਰਾਮ ਨੂੰ ਸਮਝਾਵੇਂਗੀ ਤੂੰ? ਵਗ ਜਾ ਵਗ ਜਾ, ਅੱਖਾਂ ਜਿਹੀਆਂ ਨਾ ਦਿਖਾ ਕਿਤੇ ਹੋਰੇ, ਤੂੰ ਨਾ ਉਹ ਤੋਂ ਪਹਿਲਾਂ ਥੌਲਾ ਕਰਾ ਲਈ। ਹਾਂ,
ਮੈਂ ਤਾਂ ਊਂ ਬੈਠੀ ਦੀ ਹਵਾ ਦੀ ਮਾਰੀ, ਜੀ ਨਹੀਂ ਕਰਦਾ ਅੰਦਰ ਜਾਣ ਨੂੰ।
ਤੂੰ ਵਗ ਜਾ ਮਹਾ। ਹਾਂ, ਕਿਤੇ ਉਹ ਤੋਂ ਪਹਿਲਾਂ ਤੂੰ ਹੀ ਲੈ ਲੈ ਦੱਖੂ ਦਾਣਾ। ਇੱਧਰ ਕਰ ਲੈ ਮੈਂ ਤਾਂ। ਹਾਂ ਹਾਂ ਹਾਂ, ਗਰਮੀ ਤਾਂ ਬਹੁਤ ਹੈ, ਹੁਣ ਪਈ ਆ ਮਾਜੀ ਸੀਨੇ ਠੰਡ। ਹਾਂ ਹਾਂ ਹਾਂ, ਲੈ ਜਾ ਹੁਣ, ਲੈ ਜਾ ਭਾਂਡੇ, ਲੈ ਫੜ ਰੋਟੀ ਤਾਂ ਖਾ ਲਈ।
ਉਹ ਇੱਕ ਗੱਲ ਤਾਂ ਹੈਗੀ ਤੀ, ਐਂ ਕਹਿੰਦਾ ਸੀ
ਹਾਂਜੀ, ਕੀ ਹੋ ਗਿਆ?
ਮੈਂ ਦਾਲ ਚ ਘਿਓ ਦਾ ਚਮਚਾ ਤਾਂ ਪਾ ਦਿੰਦੀ ਘੱਟੋ ਘੱਟ ਅੱਜ।
ਲੈ ਕਿਉਂ, ਅੱਜ ਕੀ ਮੱਲਾਂ ਨਾਲ ਘੁਲੋਗੇ ਜੀ?
ਲੈ ਹੋਰ ਭੁੱਲੋਂ ਘੱਟ ਹੈ, ਉਹ ਛਿੱਟਣਾ ਜਾ ਕੇ ਬੱਕਰੇ ਵਾਂਗੂ ਘੁਮਾਰ।
ਆਹੋ ਦੇਖਣਾ ਪਊ।
ਚੰਗਾ ਹੁਣ ਦਿਮਾਗ ਨਾ ਖਾ, ਮੈਂ ਤਾਂ ਜਾਨਾ ਕਿਤੇ ਉੱਠ ਕੇ ਭੱਜੇ, ਅੱਜ ਨਹੀਂ ਛੱਡਦਾ ਉਹਨੂੰ ਮੈਂ। ਲੈ ਜਾ ਦੇ ਉਂਗਲਾਂ ਜਾਣਾ ਮਾਰ, ਮੂੰਹ ਚ ਦੰਦ ਘਾ ਜਾਣਗੇ। ਮੁੱਲ ਦੇ ਨਹੀਂ ਇਹਨਾਂ ਕੰਮ ਕਰਦੇ, ਓਰੀਜਨਲ ਓਰੀਜਨਲ ਹੁੰਦੀ ਹੈ ਚੀਜ਼। ਇਹਨੂੰ ਬੰਦ ਕਰ ਪਹਿਲਾਂ ਤਾਂ।
ਕੀ ਹੋ ਗਿਆ ਜੀ?
ਕਰੰਟ ਮਾਰਤਾ ਮੇਰੇ ਸਾਲੇ ਦੀ, ਤਾਰਾਂ ਹੀ ਪਾਰ ਖੇਲ ਦੱਸ, ਇਹ ਚ ਪਲੱਗ ਨਹੀਂ ਪਾ ਸਕਦੀ।
ਨਾ ਪਲੱਗ ਕਿਹੜਾ ਮੈਂ ਲੈ ਕੇ ਆਉਂਗੀ, ਜੇ ਤੁਸੀਂ ਲਿਆ ਕੇ ਪਾਉਂਗੇ ਪਲੱਗ ਫੇਰ ਆ।
ਓਏ ਨੰਗੀ ਰੱਖ ਗਈ ਤੀ, ਮੈਂ ਕਹਿੰਦੀ ਵੀ ਤਾਰਾਂ ਸਮਾਰ ਕੇ ਪਾ ਲੈ, ਦਸ ਰੁਪਏ ਦਾ ਆਊਗਾ ਪਲੱਗ ਉਹੀ ਆ ਜਾਊਗਾ।
ਚੱਲ ਕੋਈ ਨਾ, ਫੇਰ ਕੀ ਹੁੰਦਾਗਾ, ਜਾਨ ਕਿੰਨੇ ਦੀ ਤੀ ਤੁਹਾਡੀ?
ਕੁਛ ਨਹੀਂ ਹੋਇਆ ਹੈਗਾ, ਬਸ ਉਂਗਲ ਜੀ ਲਾਲ ਹੋਈ ਹੈ, ਐ ਨਹੀਂ ਮਰਦਾ ਮੈਂ।
ਨਾ ਤੁਸੀਂ ਉਹ ਕੂਲਰ ਕਾਹਤੋਂ ਬੰਦ ਕਰਦੇ ਤੀ?
ਆ ਦੋ ਦੋ ਲਾਈ ਬੈਠੇ, ਬਿੱਲ ਪਤਾ ਕਿੰਨਾ ਆਊਗਾ?
ਚੱਲ ਕੋਈ ਨਾ, ਹੁਣ ਤਾਂ ਛੇ ਸੌ ਯੂਨਿਟ ਮਾਫ ਆ ਗਈ।
ਗੱਲ ਸੁਣ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ, ਬਾਰਾਂ ਸੌ ਯੂਨਿਟ ਤਾਂ ਤੂੰ ਛੇ ਦਿਨਾਂ 'ਚ ਕਰ ਦੇਂਗੀ। ਕਦੇ ਕੱਪੜੇ ਧੋਣ ਵਾਲੀ ਮਸ਼ੀਨ ਲਾ ਦਿੰਦੀ ਹੈ, ਕਦੇ ਫਰਿੱਜ ਲਾ ਦਿੰਦੀ ਹੈ, ਕੁਛ ਬੰਦ ਵੀ ਕਰਦੀ ਹੈ।
ਨਾ ਮਸ਼ੀਨ ਨੂੰ ਕਿਹੜਾ ਤੁਸੀਂ ਨੇ ਮੈਨੂੰ ਨਵੀਂ ਮਸ਼ੀਨ ਲਿਆ ਕੇ ਦਿੱਤੀ ਆ, ਉਹ ਟੁੱਟੀ ਜਿਹੀ ਲੈ ਆਏ ਸੀ ਉੱਥੋਂ।
ਉਹ ਸਾਲੀ ਲਾਈਟ ਤਾਂ ਉਨੀ ਖਾਊ, ਚਾਹੇ ਨਵੀਂ ਹੈ ਚਾਹੇ ਪੁਰਾਣੀ ਹੈ।
ਚੱਲ ਤੁਸੀਂ ਮੇਰਾ ਮੈਨੂੰ ਨਾ ਇਹ ਦੱਸੋ ਵੀ ਲੜਾਈ ਤਾਂ ਉਹਦੇ ਨਾਲ ਆ ਤੁਹਾਡੀ, ਤੁਸੀਂ ਮੇਰੇ ਤੇ ਕਿਉਂ ਗੁੱਸਾ ਤਾਰਦੇ ਹੋਗੇ? ਹਜੇ ਕਹਿੰਦੇ ਕਿਉਂ ਨਹੀਂ ਪਾਇਆ।
ਤੇਰੇ ਤੇ ਗੁੱਸਾ ਨਹੀਂ ਤਾਰਦਾ, ਤੈਨੂੰ ਐ ਕਹਿਣਾ ਤਾਂ ਬਿਨਾਂ ਜਦ ਤੈਨੂੰ ਪਤਾ ਸੀ ਵੀ ਮੇਰਾ ਬੰਦਾ ਲੜਨ ਜਾ ਰਿਹਾ, ਤੂੰ ਬਿਨਾਂ ਪੁੱਛੇ ਇੱਕ ਚਮਚੇ ਦੀ ਬਜਾਏ ਦੋ ਕਹਿ ਦੇ ਮਾਰਦੀ।
ਆਹੋ। ਹਾਏ ਹਾਏ, ਸੋਕੀ ਦੇ ਬਾਈ ਵੀ ਕਿੰਨੇ ਕੰਜੂਸ ਨੇ। ਇੱਕ ਦਿਨ ਇਹਨਾਂ ਦੀ ਕੰਜੂਸੀ ਲੈ ਕੇ ਬੈਠੂਗੀ ਕਦੇ ਬਹਿ ਜੇ। ਇੰਨਾ ਕੰਜੂਸ ਵੀ ਨਹੀਂ ਬੰਦੇ ਨੂੰ ਹੋਣਾ ਚਾਹੀਦਾ, ਮਾੜੀ ਮਾੜੀ ਗੱਲ ਤੇ ਕੰਜੂਸੀ ਵਰਤਣੀ।
ਲੈ ਦੇਖ ਲੈ ਕਿਵੇਂ ਪੈ ਮੌਜਾਂ ਨਾਲ ਘੋੜੀ ਵਿੱਚ। ਖੜੋ ਖੜੋ
ਉਹ ਕੀ ਹੋ ਗਿਆ ਬਾਬੂ ਜੀ, ਕਾਹਤੋਂ ਮਾਰਦੇ ਹੋ?
ਨਾ। ਕਹਿੰਦਾ ਕੀ ਹੋ ਗਿਆ ਤੈਨੂੰ ਪਤਾ ਹੀ ਨਹੀਂ ਹਲੇ। ਆ ਉਰੇ ਰੋਜ਼ ਗੰਦ ਪਾ ਕੇ ਵਗ ਜਾਂਦਾ ਤੂੰ। ਐਂ ਦੱਸ, ਲਾਇਆ ਤਾਂ ਸਾਡਾ ਹੋਇਆ, ਤੂੰ ਮੌਜਾਂ ਨਾਲ ਇਹਦੀ ਛਾਂ ਚ ਆ ਵੀ ਖੜਾ ਦਿੰਦਾ ਉਰੇ, ਨਾਲੇ ਘੋੜੀ ਨਾਲੇ ਆਪ ਹੈ। ਦੱਸ
ਉਹ ਬਾਬੂ ਜੀ ਫੇਰ ਕੀ ਹੋ ਗਿਆ, ਘੰਟਾ ਆਰਾਮ ਕਰ ਲੈਣੇ, ਦੱਸ ਕੀ ਘਸ ਗਿਆ ਕੁਛ?
ਹੈ ਕੱਸ ਗਿਆ। ਆ ਗੰਦ ਕੌਣ ਚੱਕਦਾ ਰੋਜ਼? ਉਹ ਡੇਗ ਜਾਂਦੇ ਜਿਹੜੇ ਲੇਡੇ ਜੇ, ਆ ਗੰਦ ਪਾ ਦੇਣਾ, ਇਹਨੂੰ ਕੱਖ ਖਵਾ ਕੇ ਉਰੇ ਛੱਡ ਜਾਂਦਾ ਬਚਦਾ ਖੁੱਚਦਾ।
ਉਹ ਬਾਬੂ ਜੀ ਆਏ ਆ, ਹੋਰ ਕਿਤੇ ਛਾਂ ਹੀ ਨਹੀਂ ਹੈਗੀ, ਉਰੇ ਆ ਕੇ ਛਾਂ 'ਚ ਘੰਟਾ ਆਰਾਮ ਕਰ ਲੈਣਾ, ਹੋਰ ਦੱਸ ਮੈਂ ਕੀ ਕਰਾਂ?
ਹਾਂ, ਛਾਂ 'ਚ ਆਰਾਮ ਕਰ ਲੈਣਾ। ਇਹ ਛਾਂ ਉਹੀ ਨਹੀਂ ਬਣਦੀ ਹੈਗੀ, ਤਿੰਨ ਪੀੜ੍ਹੀਆਂ ਤੋਂ ਮਸਾਂ ਹੋਇਆ, ਤੈਨੂੰ ਪਤਾ ਹੁਣ ਕਿਹੜੇ ਡਾਕਟਰ ਰਹਿ ਕੇ ਲੋਕ ਐ ਫੇਰ ਕੇ ਆੜੀ ਵੜ ਦਿੰਦੇ ਨੇ।
ਉਹ ਫਿਰ ਬਾਬੂ ਜੀ ਹੁਣ ਕੀ ਹੋ ਗਿਆ ਦੱਸੋ, ਜੇ ਆਰਾਮ ਕਰ ਲਿਆ?
ਇਹ ਕੱਲੀ ਛਾਂ ਨਹੀਂ ਦਿੰਦਾ, ਸਾਹ ਵੀ ਦਿੰਦਾ, ਆਕਸੀਜਨ ਵੀ ਦਿੰਦਾ। ਹਾਂ
ਓਹੋ ਬਾਬੂ ਜੀ, ਗਰੀਬ ਬੰਦਾ, ਟਾਈਮ ਪਾਸ ਕਰ ਲੈਣਾ, ਹੋਰ ਦੱਸ ਕਿੱਥੇ ਕਰਾਂ? ਦਸ ਮਿੰਟ ਉਰੇ ਬਹਿ ਗਿਆ, ਆਰਾਮ ਕਰ ਲਿਆ, ਕੀ ਹੋ ਗਿਆ, ਕੀ ਘਸ ਗਿਆ ਜੀ ਕੁਛ?
ਦੇਖ, ਟਾਈਮ ਪਾਸ ਵਾਲੀ ਗੱਲ ਨਹੀਂ, ਗੱਲ ਉਰੇ ਗੱਲਾਂ ਵਾਲੀ ਗੱਲ ਸੁਣ ਲੈ ਧਿਆਨ ਨਾਲ।
ਹਾਂਜੀ ਸੁਣਾਓ ਬਾਬੂ ਜੀ।
ਜੇ ਉਰੇ ਮੁੱਲ ਲੱਗੂਗਾ, ਹਾਂ ਤੈਂ ਤਾਂ ਰੋਜ਼ ਦਾ ਕੰਮ ਬਣਾ ਰੱਖਿਆ, ਦੋ ਘੰਟੇ ਆਰਾਮ ਕਰਕੇ ਭੱਜ ਜਾਣਾ, ਉਰੇ ਗੰਦ ਮੈਂ ਚੱਕਦਾ ਮਗਰੋਂ।
ਉਹ ਬਾਬੂ ਜੀ ਦੋ ਰੁਪਏ ਦਾ ਮਸਾਂ ਬਚਦੇ ਨੇਗੇ, ਹੁਣ ਤੁਸੀਂ ਛਾਂ ਵੀ ਮੁੱਲ ਦਓਗੇ?
ਲੈ ਕਹਿੰਦਾ ਹੋ ਜਾ, ਮੇਰੀ ਚੀਜ਼ ਹੈ, ਮੁੱਲ ਦੇਵਾਂ, ਜੋ ਮਰਜ਼ੀ ਕਰਾਂ।
ਬਾਬੂ ਜੀ ਇੰਨਾ ਧੱਕਾ ਨਾ ਕਰੋ ਜੀ।
ਧੱਕੇ ਵਾਲੀ ਗੱਲ ਨਹੀਂ ਹੈਗੀ, ਨਹੀਂ ਆਪਦਾ ਚੱਕ ਡੰਡੀ ਲੱਗ, ਮੈਨੂੰ ਉਰੇ ਮੁੜ ਕੇ ਨਾ ਦਿਖ ਜੀ। ਹਾਂ, ਜੇ ਤਾਂ ਉਰੇ ਆਰਾਮ ਕਰਨਾ ਘੰਟਾ ਕਰ, ਦੋ ਘੰਟਾ ਕਰ, ਫੇਰ ਪੈਸੇ ਲੱਗਣਗੇ।
ਭਈ ਹੁਣ ਕੀ ਕਰੀਏ, ਇਸੇ ਪਿੰਡ 'ਚ ਆਪਣੇ ਗਾਹਕ ਨੇ, ਹੋਰ ਕਿਤੇ ਹੈ ਨਹੀਂ। ਭਾਂਡੇ ਤਾਂ ਆਪਣੇ ਉਰੇ ਵਿਕਦੇ ਨੇ, ਚੱਲ ਕੁਛ ਨਹੀਂ ਹੁੰਦਾ, ਲੈ ਲੈਣੇ ਭਾਈ ਮੁੱਲ, ਹੋਰ ਕੀ ਹੈ, ਘੰਟਾ ਆਰਾਮ ਕਰ ਲਿਆ ਕਰਾਂਗੇ।
ਉਹ ਦਿਮਾਗ ਨਾ ਖਰਾਬ ਕਰ ਮੇਰਾ, ਮੈਂ ਵੀ ਦੁਕਾਨ ਤੇ ਜਾਣਾ। ਹਾਂ, ਦੋ ਪੈਸੇ ਬਚਣੇ ਨੇ।
ਚੱਲ ਬਾਬੂ ਜੀ ਫਿਰ ਦੱਸੋ ਕੈ ਰੁਪਈਏ ਲਓਗੇ?
ਪੂਰਾ ਤਿੰਨ ਸੌ ਰੁਪਇਆ ਲੱਗੂਗਾ ਮਹੀਨੇ ਦਾ।
ਅੱਛਾ ਤਿੰਨ ਸੌ,
ਹਾਂ, ਤਿੰਨ ਸੌ ਪਹਿਲਾਂ ਐਡਵਾਂਸ ਦੇਣਾ ਪਊਗਾ।
ਦੇਖ ਕੇ ਕਰ ਲਓ ਬਾਬੂ ਜੀ, ਗਰੀਬ ਬੰਦਾ ਮੈਂ, ਘੱਟ ਵੱਧ ਕਰ ਲਓ।
ਉਹ ਦੇਖ ਦੇਖਣ ਨੂੰ ਜ਼ਿਆਦੇ ਮੰਗੀ ਨਹੀਂ ਹੈਗੇ, ਮਹੀਨੇ 'ਚ ਤੀਹ ਦਿਨ ਹੁੰਦੇ ਨੇ, ਤਿੰਨ ਸੌ ਚੋਂ ਕਿੰਨੇ ਆਏ ਇੱਕ ਦਿਨ ਨੂੰ?
ਉਹ ਤਾਂ ਠੀਕ ਆ, ਚਲੋ ਬਾਬੂ ਜੀ ਮਰਜ਼ੀ ਆ ਤੁਹਾਡੀ।
ਹਾਂ, ਜੋੜ ਲਾ ਕੇ ਦੇਖ ਲਈ।
ਅੱਜ ਤਾਂ ਚੱਲ ਮੇਰੀ ਬੋਣੀ ਵੀ ਵਧੀਆ ਹੋ ਗਈ ਤੀ, ਆਹ ਲਓ ਕੱਲ੍ਹ ਨੂੰ ਵੀ ਤਾਂ ਤਿੰਨ ਸੌ ਰੁਪਈਆ ਹੋਵੇ ਨਾ ਹੋਵੇ, ਪਰ ਇੱਕ ਗੱਲ ਜ਼ਰੂਰ ਆ ਬਾਬੂ ਜੀ, ਜਿੱਥੇ ਤੱਕ ਇਹਦੀ ਛਾਂ ਜਾਊਗੀ ਉੱਥੇ ਤੱਕ ਮੈਂ ਵਰਤ ਸਕਦਾ।
ਹਾਂ, ਤੂੰ ਉੱਥੇ ਤੱਕ ਵੜ ਸਕਦਾ, ਪਰ ਤਿੰਨ ਸੌ ਰੁਪਇਆ ਮਹੀਨੇ ਦਾ ਦੇਣਾ ਪਊਗਾ। ਪਰ ਇੱਕ ਦੇਖ ਲਈ, ਜਿਹੜੇ ਹਿਸਾਬ ਨਾਲ ਕਹਿੰਦਾ ਲੋਕ ਦਰਖਤ ਕੱਟ ਰਹੇ ਨੇ, ਇੱਕ ਦਿਨ ਇਹੋ ਜਿਹਾ ਸਮਾਂ ਆ ਜਾਊਗਾ ਤਿੰਨ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਛਾਂ ਦਾ ਮੁੱਲ ਪਊਗਾ।
ਉਹ ਤਾਂ ਠੀਕ ਹੈ।
ਹਾਂ
ਲੈ ਆਹ ਫੜੋ ਬਾਬੂ ਜੀ, ਫਿਰ ਪੱਕੇ ਰਹੋ ਹੁਣ।
ਹਾਂ, ਹੁਣ ਤਿੰਨ ਸੌ ਰੁਪਇਆ ਤੇਰਾ ਆ ਗਿਆ।
ਸੌ ਮਹੀਨੇ ਦੇ ਪਹਿਲਾਂ ਦੇਤੇ ਜੀ ਮੈਂ ਤੁਹਾਨੂੰ।
ਹਾਂ ਹਾਂ, ਗੱਲ ਸੁਣ, ਜਦੋਂ ਦੂਜਾ ਮਹੀਨਾ ਸ਼ੁਰੂ ਹੋਊਗਾ ਉਹਦੇ ਵੀ ਪਹਿਲਾਂ ਐਡਵਾਂਸ ਦੇ ਦੀ।
ਹਾਂ ਬਾਬੂ ਜੀ, ਮੈਂ ਆਪਦੀ ਜ਼ਬਾਨ ਤੇ ਰਹੂੰ, ਤੁਸੀਂ ਆਪਦੀ ਜ਼ਬਾਨ ਤੇ ਰਹੋ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ ਬਾਬੂ ਜੀ, ਠੀਕ ਹੈ ਜੀ।
ਹਾਂ, ਚੰਗਾ, ਮੈਂ ਜਾਣਾ ਦੁਕਾਨ ਤੇ। ਹੈਂ।
ਲੈ ਕਮਾਲ ਦਾ ਬੰਦਾ ਆ, ਪਹਿਲੀ ਵਾਰ ਦੇਖਿਆ ਮੈਂ ਸ਼ਾਹ ਦਾ ਮੁੱਲ ਲੈਂਦਾ, ਮਸਾਂ ਤਿੰਨ ਸੌ ਰੁਪਈਆ ਕਮਾਇਆ ਤੀ ਇਹ ਲੈ ਗਿਆ। ਚੱਲ ਕੁਛ ਨਹੀਂ ਹੁੰਦਾ, ਫਿਰ ਮਹੀਨਾ ਆਰਾਮ ਕਰ ਲਿਆ ਕਰਾਂਗੇ, ਆ ਕੇ ਤਾਂ ਉਰੀ ਆਪਣਾ ਟਿਕਾਣਾ, ਉਰੀ ਬੈਠਣਾ ਉੱਠਣਾ ਹੁੰਦਾ। ਚੱਲ ਹੁਣ ਆਪਦਾ ਟੌਰ ਨਾਲ ਘੰਟਾ ਪੈ ਜਾ, ਫਿਰ ਦੇਖੀ ਜਾਊਗੀ। ਹੁਣ ਸ਼ਾਹ ਦਾ ਮੁੱਲ ਲੈ ਲਈ।
<laughs> ਲਾਲਾ ਜੀ, ਗੱਲ ਐ ਆ ਹੁਣ, ਦੇਖੋ ਤੁਹਾਨੂੰ ਸਾਡੀ ਲੜਕੀ ਵੀ ਪਸੰਦ ਆ ਗਈ, ਸਾਨੂੰ ਲੜਕਾ ਪਸੰਦ ਆ। ਹੁਣ ਸਾਨੂੰ ਪਤਾ ਮਾਤਾ ਰਾਣੀ ਦੀ ਕਿਰਪਾ ਨਾਲ ਕੱਲ ਤੋਂ ਸਰਾਧ ਚੜ ਜਾਣਗੇ।
ਅੱਛਾ,
ਬਸ ਆ ਸਰਾਧਾਂ ਤੋਂ ਬਾਅਦ ਆਪਾਂ ਨਰਾਤਿਆਂ ਦੇ ਨੇੜੇ ਕਰ ਦਾਂਗੇ ਪੱਕ ਠੱਕ।
ਉਹ ਤਾਂ ਜਿਵੇਂ ਦੋਵੇਂ ਪਰਿਵਾਰਾਂ ਦੀ ਸਹਿਮਤੀ ਹੈ।
ਲੈ ਲਾਲਾ ਜੀ, ਦੇਖੋ ਸਾਰਾ ਕੁਝ ਪਸੰਦ ਆ ਗਿਆ, ਉਹਨਾਂ ਦੇ ਮੁੰਡਾ ਪਸੰਦ ਆ ਗਿਆ, ਤੁਹਾਡੇ ਲੜਕੀ ਪਸੰਦ ਆ ਗਈ। ਹੁਣ ਆਪਦਾ ਲੈਣ ਦੇਣ ਦਾ ਜੋ ਵੀ ਤੁਹਾਡੇ ਹੁੰਦਾ ਉਹ ਕਰ ਲਓ ਆਪਦਾ ਗੱਲਬਾਤ।
ਹਾਂ, ਆ ਪ੍ਰਦੀਪ ਕੁਮਾਰ ਜੀ, ਹੁਣ ਕਰੀਏ ਅਸਲ ਵਿਚੋਲਿਆਂ ਦੀ ਗੱਲ। ਦੱਸੋ ਲਾਲਾ ਜੀ।
ਲੈਣ ਦੇਣ ਨੂੰ ਕੀ ਹੈ, ਕਿ ਸਾਡੇ ਘਰੇ ਲక్ష్ਮੀ ਆ ਰਹੀ ਹੈ, ਆਪੇ ਸਾਰਾ ਕੁਛ ਆਊਗਾ, ਅਸੀਂ ਥੋੜੀ ਮੰਗਦੇ ਹਾਂ।
ਨਹੀਂ ਚਲੋ ਫੇਰ ਵੀ।
ਇਹ ਤਾਂ ਇਹਨਾਂ ਨੇ ਆਪਣੀ ਧੀ ਨੂੰ ਦੇਣਾ, ਹੁਣ ਇਹਨਾਂ ਨੂੰ ਵੀ ਪਤਾ ਹੈ, ਹੁਣ ਇਹਨਾਂ ਦੀ ਧੀ ਬੱਸ 'ਚ ਥੋੜੀ ਆਊਗੀ, ਆਪਾਂ ਥੋੜੀ ਮੰਗਦੇ ਵੀ ਗੱਡੀ ਦੇ ਦਿਓ, ਉਹ ਤਾਂ ਇਹਨਾਂ ਨੇ ਆਪਣੀ ਕੁੜੀ ਨੂੰ ਦੇਣਾ।
ਉਹ ਤਾਂ ਲਾਲਾ ਜੀ ਦੇਖੋ,
ਬਾਕੀ ਫਿਰ ਹੁਣ ਤੈਨੂੰ ਪਤਾ ਕੱਪੜਾ ਲੀੜਾ ਵੀ ਪਾਣਾ, ਨਵਾਰੀ ਵੀ ਚਾਹੀਦੀ ਹੈ, ਉਹ ਸਾਨੂੰ ਆਪਾਂ ਨੇ ਥੋੜੀ ਵਰਤਣੀ ਹੈ, ਆਪਣੀ ਧੀ ਨੂੰ ਦੇਣਾ ਇਹਨਾਂ ਨੇ। ਬਾਕੀ ਹੋਰ ਤੈਨੂੰ ਪਤਾ ਫਰਨੀਚਰ ਦਾ ਸਮਾਨ ਹੁੰਦਾ, ਹੁਣ ਦੇਖ ਮੰਜੇ ਤੇ ਅੱਜ ਦੇ ਕੱਲ੍ਹ ਦੇ ਜਵਾਕ ਕਿੱਥੇ ਸੌਂਦੇ ਨੇ, ਹੁਣ ਬੈੱਡ ਬੁੱਡ ਸੋਫੇ ਉਹ ਵੀ ਚਾਹੀਦੇ ਨੇ, ਆਪਾਂ ਨਹੀਂ ਮੰਗਦੇ, ਆਪਣੀ ਧੀ ਨੂੰ ਦੇਣਾ ਇਹਨਾਂ ਨੇ।
ਮੈਂ ਤਾਂ ਲਾਲਾ ਜੀ, ਮੈਂ ਤਾਂ ਮਾਤਾ ਰਾਣੀ ਦੀ ਕਿਰਪਾ ਨਾਲ ਐ ਕਹਿੰਦਾ ਸੀ ਵੀ ਖਾਲੀ ਹੱਥਾਂ ਸਿਆਣੇ ਕਹਿੰਦੇ ਮੂੰਹ ਨੂੰ ਵੀ ਨਹੀਂ ਆਂਦਾ ਗਿਆ, ਤੁਸੀਂ ਫੇਰ ਵੀ ਮਾੜਾ ਮੋਟਾ ਕੁਝ ਦੱਸੋ ਤਾਂ ਸਹੀ।
ਨਾ ਨਾ, ਸਾਡੀ ਕੋਈ ਮੰਗ ਨਹੀਂ ਹੈਗੀ ਜਮੀ, ਅਸੀਂ ਕੁਛ ਨਹੀਂ ਮੰਗਦੇ ਹੈਗੇ, ਅਸੀਂ ਕੱਖ ਨਹੀਂ ਮੰਗਦੇ। ਹਾਂ, ਬਾਕੀ ਇਹਨੂੰ ਪੁੱਛ ਲਓ ਆਪਾਂ ਨੇ ਕੀ ਮੰਗਣਾ। ਛਾਉਣਾ ਛੱਪਾ ਦੇਖੋ ਤਾਂ ਗੱਲ ਦਾ ਕਹਿਣਾ ਹੁੰਦਾ, ਆਪਦੀ ਕੁੜੀ ਨੂੰ ਪਾਉਂਗੇ, ਅਸੀਂ ਥੋੜੀ ਮੰਗਦੇ
ਹਾਂ, ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ। ਆ ਬਾਕੀ ਪੈਲਸ ਪੂਲਸ ਅਸੀਂ ਕਰ ਲੈਂਦੇ ਜੀ, ਵੀ ਕਿਹੜੇ ਸ਼ਹਿਰ 'ਚ ਕਰੀਏ ਜੀ ਪੈਲਸ?
ਹਾਂ। ਪੈਲਸ ਕੋਈ ਨਾ, ਆਪਾਂ ਦਿਨ ਕਢਾ ਲਾਂਗੇ ਟਿਕਾਈ ਨਾਲ ਹੈ, ਫਿਰ ਆਪਾਂ ਉਸ ਹਿਸਾਬ ਨਾਲ ਐ ਮੰਨ ਲੈ ਵੀ ਆਪਾਂ ਸਮਾਣੇ ਕਰ ਲਾਂਗੇ ਪੈਲਸ, ਦੋਵਾਂ ਨੂੰ ਬਰਾਬਰ ਹੋ ਜੂ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂ, ਬਰੋਬਰ ਦੀ
ਠੀਕ ਹੈ ਜੀ, ਕਿਰਪਾ ਜੀ ਮਾਤਾ ਰਾਣੀ ਦੀ।
ਹਾਂ, ਓਨੀ ਕੁ ਬਾਰ ਸੋਨੂੰ ਹੋ ਜੂ, ਓਨੀ ਕੁ ਸਾਨੂੰ ਹੋ ਜੂ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਮੇਰੀ ਗੱਲ ਸੁਣੋ ਜੀ, ਤੁਸੀਂ ਪੱਖ ਠੱਕ ਤਾਂ ਸਾਰੀ ਕਰਤੀ ਨਾ, ਕੁੜੀ ਆ ਬਾਪ ਵਰਗੀ ਨਾ ਹੋਵੇ ਕਿਤੇ, ਕਾ- ਬਾਪ ਤਾਂ ਮੈਸ ਵਰਗਾ ਕਾਲਾ ਪਿਆ ਹੈਗਾ।
ਹਾਂ, ਅੱਛਾ, ਕੁਛ ਨਹੀਂ ਹੁੰਦਾ, ਰੰਗ ਤਾਂ ਦੋਏ ਨੇ, ਗੋਰਾ ਕਾਲਾ, ਰੰਗ ਦਾ ਨਹੀਂ ਫਰਕ ਹੁੰਦਾ ਗਿਆ। ਹਾਂ, ਹੋਰ
ਨਾ ਜੀ ਨਾ, ਤੁਸੀਂ ਫਿਕਰ ਨਾ ਕਰੋ ਜੀ, ਕੁੜੀ ਬਹੁਤ ਸੋਹਣੀ ਹੈ,
ਸੋਹਣੀ ਹੈ ਬਾਈ।
ਆ ਦੇਖ ਲੈ।
ਸੋਹਣੀ ਹੈ ਕੁੜੀ। ਹਾਂ
ਹਾਂ,
ਹੁਣ
ਮਾਤਾ ਰਾਣੀ ਦੀ ਕਿਰਪਾ ਨਾਲ।
ਲక్ష్ਮੀ ਹੈ ਜੀ, ਜਮਾ ਲక్ష్ਮੀ।
ਨਾ ਉਹ ਇਹ ਕਿਹੜਾ ਘੱਟ ਸੋਹਣੇ ਨੇ, ਨਾ ਕਹਾਂ ਇਹ
ਹਾਂ
ਹਾਂ।
ਕਿਹੜਾ ਘੱਟ ਸੋਹਣੇ ਨੇ।
ਊਂ ਹੀ ਲੱਗਦਾ ਆਪਣਾ ਸੋਕੀ ਜੀ ਕਿੰਨਾ ਸੋਹਣਾ ਗਾ, ਦੇਖ ਹਨਾ, ਜਵਾਕ ਆਪ ਜੀ ਜਚਣ ਫਿਰ ਤੁਹਾਨੂੰ ਪਤਾ ਹੀ ਹੈਗਾ ਦੇਖ।
ਨਾ ਨਾ ਜੀ, ਭੈਣ ਆਪਣੀ ਜਮਾ ਸੋਨੇ ਦਾ ਰੁਪਈਆ ਜੀ, ਲਾਂਭਾ ਨਹੀਂ ਆਊਗਾ ਜੀ ਤੁਹਾਨੂੰ ਭੋਰਾ ਵੀ। ਹਾਂ ਹਾਂਜੀ, ਹਾਂ
ਠੀਕ ਆ ਬਾਈ, ਹੁਣ ਤਾਂ ਫਿਰ ਪੱਕ ਠੱਕ ਆਪਣੀ ਪੂਰੀ ਹੋ ਗਈ ਨਾ।
ਹਾਂ, ਲੈ ਵਧਾਈਆਂ ਜੀ ਤੁਹਾਨੂੰ।
ਹਾਂ, ਠੀਕ ਹੈ, ਠੀਕ ਹੈ। ਹਾਂ
ਲੈ ਅੱਜ ਤਾਂ ਲੇਟ ਹੀ ਹੋ ਗਏ, ਅੱਜ ਤਾਂ ਉਰੇ ਵੀ ਧੁੱਪ ਆ ਰਹੀ ਐ। ਚੱਲ ਰੇੜੀ ਦਾ ਕੀ ਵਿਗੜਦਾ ਹੈ? ਆਪਾਂ ਲਾਲੇ ਦੇ ਵਿਹੜੇ 'ਚ ਸਾਂਝ ਆ ਰਹੀ ਐ, ਉੱਥੇ ਲੈ ਕੇ ਚੱਲਦੇ ਆਂ। ਲਾਲੇ ਨਾਲ ਕਰਮ ਤਾਂ ਕਰੀ ਹੋਈ ਐ ਵੀ ਜਿੱਥੇ ਤੱਕ ਛਾਂ ਜਾਊ ਭਈ ਮੈਂ ਉੱਥੇ ਤੱਕ ਵਰਤ ਸਕਦਾ। ਆਪੇ ਕਿਹਾ ਤੀ ਲਾਲੇ ਨੇ, ਚੱਲ ਅੰਦਰ ਲੈ ਚੱਲਦੇ ਆਪਾਂ ਵਿਹੜੇ 'ਚ। ਵਾਹ ਓਏ ਲਾਲਾ ਤੇਰੇ, ਅੱਜ ਤਾਂ ਲੇਟ ਹੋ ਗਏ, ਦੁਪਹਿਰਾ ਹੋ ਗਿਆ ਜ਼ਿਆਦੇ। ਚੱਲ ਆ ਜਾ ਆ ਜਾ ਆ ਜਾ, ਤੁਰਿਆ ਭੱਜਿਆ ਭੱਜਿਆ ਕਿਉਂ ਪੈਰ ਜੜਾਣੀ, ਆ ਜਾ ਤੈਨੂੰ ਛਾਵੇਂ ਬਿਠਾਊਂਗਾ, ਉੱਥੇ ਤਾਂ ਧੁੱਪ ਹੋ ਰਹੀ ਐ। ਲਾਲਾ ਜੀ, ਏ ਸੇਠ ਜੀ, ਆ ਬਾਹਰ ਖੋਲਿਓ।
ਲੈ ਮਾਤਾ ਰਾਣੀ ਦੀ ਕਿਰਪਾ ਨਾਲ ਸਾਰਾ ਕੰਮ ਸਹੀ ਬਣ ਗਿਆ।
ਸੋਨੂੰ ਵੀ ਵਧਾਈਆਂ।
ਹਾਂਜੀ ਹਾਂਜੀ ਹਾਂਜੀ।
ਲਾਲਾ ਜੀ, ਕੋਈ ਬਾਹਰ ਬਾਜ ਮਾਰਦਾ।
ਬਾਜ ਮਾਰਦਾ ਹੈ। ਕੋਈ ਨਾ, ਮਿਲ ਵਰਤਣ ਵਾਲੇ ਬੰਦੇ ਬਹੁਤ ਨੇ, ਕੋਈ ਨਾ ਕੋਈ ਆ ਹੀ ਰਹਿੰਦਾ।
ਹਾਂ ਹਾਂ ਹਾਂ।
ਮੈਂ ਦੇਖਦਾ ਮਰ ਜਾ ਬਾਹਰ।
ਹਾਂ ਦੇਖਿਓ ਜੀ ਮਾੜਾ ਜਿਹਾ ਬਾਰੇ ਕੌਣ ਆਗਾ।
ਨਰੇਸ਼, ਕੋਈ ਦੇ ਲੈਣ ਵਾਲਾ ਹੋਣਾ, ਕੋਈ ਵਿਆਜ ਦੇਣ ਆਇਆ ਹੋਣਾ ਜਾਂ ਕੋਈ ਰਕਮ ਲੈਣ ਆਇਆ ਹੋਣਾ ਵਿਆਜ ਤੋਂ।
ਹਾਂ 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 ਹਾਂ,
ਕਾਰੋਬਾਰ ਦੇ ਕੰਮ ਨੇ।
ਬੱਚਾ ਕਾਰੋਬਾਰ ਹੈ। ਹਾਂ।
ਆ ਜਾ ਪੈ ਗਿਆ, ਆ ਜਾ
ਉਹ ਕਿੱਧਰ ਖਿੱਚੀ ਆਣੇ ਨੂੰ? ਤੇਰੇ ਦਿਮਾਗ ਤਾਂ ਨਹੀਂ ਹਿੱਲ ਗਿਆ? ਤੇਰਾ ਦਿਮਾਗ 'ਚ ਫਰਕ ਪੈ ਰਿਹਾ ਤੇਰੇ।
ਆ ਜਾ ਆ ਜਾ ਆ ਜਾ।
ਆ ਜਾ ਆ ਜਾ, ਗਾਹਾਂ ਕਿੱਥੇ ਲੈ ਕੇ ਜਾਵੇਂਗਾ ਇਹਨੂੰ? ਤੇਰਾ ਦਿਮਾਗ ਤਾਂ ਨਹੀਂ ਹਿੱਲ ਰਿਹਾ?
ਓਹੋ ਲਾਲਾ ਜੀ, ਉਹ ਬਾਹਰ ਧੁੱਪ ਆ ਰਹੀ ਐ, ਮੈਂ ਕਰਨਾ ਤੀ ਆਰਾਮ ਘੰਟਾ, ਤੇ ਮੈਂ ਆਖਿਆ ਚੱਲ ਅੰਦਰ ਛਾਂ ਜਾ ਰਹੀ ਐ ਵਿਹੜੇ 'ਚ, ਅੰਦਰ ਬਾਗ ਚੱਲਦੇ ਆਂ, ਬਿੰਦ ਆਰਾਮ ਕਰ ਲਾਂਗੇ। ਆ ਜਾ ਭੱਜਿਆ।
ਓਏ ਖਾਜਾ, ਤੇਰਾ ਦਿਮਾਗ ਤਾਂ ਨਹੀਂ ਹਿੱਲ ਰਿਹਾ ਕੰਜਰਾ? ਅੰਦਰ ਰਿਸ਼ਤੇਦਾਰ ਆਨੇ ਨੇ, ਕਹਿੰਦਾ ਅੰਦਰ ਆਰਾਮ ਕਰ ਲਾਂਗੇ, ਹੁਣ ਇਹਨੂੰ ਵੀ ਲੈ ਕੇ ਜਾਣਾ ਅੰਦਰ ਤੂੰ ਦੱਸ।
ਓਹੋ ਲਾਲਾ ਜੀ, ਆਪਣੀ ਕੀ ਗੱਲ ਹੋਈ ਤੀਗੀ, ਠੰਡੇ ਦਿਮਾਗ ਨਾਲ ਸੋਚ। ਕੀ ਕਿਹਾ ਤੀ ਮੈਂ ਤੁਹਾਨੂੰ ਵੀ ਮੈਂ ਸਾਹ ਵਰਤ ਸਕਦਾ, ਤੂੰ ਕਹਿੰਦਾ ਵਰਤ ਸਕਦਾ, ਗੱਲ ਹੋਈ ਨਹੀਂ ਆਪਣੀ।
ਆ ਜਾ ਆ ਜਾ
ਗੱਲ ਤਾਂ ਸੋਚਣ ਵਾਲੀ ਹੈ, ਜ਼ਬਾਨ ਤਾਂ ਤੇ ਕਰੀ ਤੀ, ਉਦੋਂ ਤਾਂ ਹਿਸਾਬ ਨਹੀਂ ਲਾਇਆ ਵੀ ਸਹੁੰ ਅੰਦਰ ਵੀ ਜਾ ਸਕਦੀ ਹੈ। ਹੁਣ ਇਹ ਤਾਂ ਸਹੀ ਆਪਦੀ ਥਾਂ ਤੇ, ਪਰ ਅੰਦਰ ਰਿਸ਼ਤੇਦਾਰ ਬੈਠੇ ਨੇ, ਅੱਜ ਦਾ ਬਿੱਲੇ ਰਾਮਾ ਤੇਰਾ ਪੂਰਾ ਜਲੂਸ ਨਿਕਲ ਜੂਗਾ। ਐਂ ਕਰੇ ਇਹਨੂੰ ਰੋਕ ਭਲੋ ਭਲਾ ਕੇ।
ਆ ਜਾ ਹੁਣ।
ਓਏ ਆ ਜਾ ਆ ਜਾ, ਕੀ ਲਾ ਰੱਖੀ ਆ ਕੰਜਰਾ, ਹੌਲੀ ਬੋਲਣ ਵਾਲੇ, ਤੂੰ ਵਗ ਜਾ ਬਾਹਰ, ਕਿਉਂ ਜਲੂਸ ਕੱਢਦਾ ਮੇਰਾ?
ਮੇਰੀ ਗੱਲ ਸੁਣੋ ਜੀ,
ਗੱਲ ਸੁਣ ਲੈ ਬਿੱਲੇ ਰਾਮ ਜੀ,
ਹਾਂ
ਘਰੇ ਤਾਂ ਰਿਸ਼ਤੇਦਾਰਾਂ ਨੇ, ਤੁਸੀਂ ਉਰੀ ਖੜ ਗਏ, ਨਾਲੇ ਇਹ ਕੌਣ ਨੇ?
ਕੌਣ ਹੈ? ਉਹੀ ਆ ਦੇਖ ਲੈ, ਆ ਲਈ ਖੜਿਆ ਘੋੜੀ।
ਉਹ ਮੇਰੀ ਵੀ ਸੁਣ ਲਓ ਜੀ। ਬਿੱਲੇ ਰਾਮ ਜੀ, ਆਪਣੀ ਤੇ ਗੱਲ ਨਹੀਂ ਹੋਈ ਤੀਗੀ ਵੀ ਜਿੱਥੇ ਤੱਕ ਥਾਂ ਸਾਂਝ ਆਊਗੀ ਮੈਂ ਵਰਤ ਸਕਦਾ, ਤੁਸੀਂ ਕਹੇ ਤੀ ਵਰਤ ਸਕਦੇ ਹੋ। ਹੁਣ ਮੁੱਕਰੋ ਨਾ ਤੁਸੀਂ, ਮੈਂ ਵੀ ਤਾਂ ਤਿੰਨ ਸੌ ਰੁਪਏ ਦਿੱਤਾ, ਗਰੀਬ ਬੰਦਾ।
ਵੇ ਭਾਈ ਮੇਰੀ ਗੱਲ ਸੁਣ, ਅੱਜ ਸਾਡੇ ਰਿਸ਼ਤੇਦਾਰ ਹੋਏ ਨੇ, ਕੋਈ ਗੱਲ ਨਹੀਂ ਫੇਰ ਆ ਜੀ।
ਲੈ ਕਮਾਲ ਹੈ, ਮੈਂ ਮਹੀਨੇ ਦਾ ਤਿੰਨ ਸੌ ਦਿੰਦਾ, ਫੇਰ ਕਿਉਂ ਆਉਂਗਾ ਮੈਂ? ਦੇਖ ਕਰਮ ਕਰੀ ਹੋਈ ਆ ਭਾਈ, ਐ ਨਾ ਮੁੱਕਰੋ ਹੁਣ ਤੁਸੀਂ।
ਕੋਈ ਨਾ, ਇੱਕ ਦਿਨ ਵੱਧ ਬਿਠਾ ਨਹੀਂ ਸੌਂ ਚ ਇਹਨੂੰ।
ਲੈ ਇਹਦਾ ਥੱਕੀ ਪਈ ਐ, ਇਹਦਾ ਤੁਰਨੀ ਨਹੀਂ ਹੁਣ ਇਦੂ ਬਾਅਦ, ਜੇ ਘੰਟਾ ਆਰਾਮ ਕਰੂ ਤਾਂ ਤੁਰੂਗੀ, ਨਹੀਂ ਤੁਰਦੀ ਨਹੀਂ।
ਉਹ ਠ ਫੇਰ ਕੰਜਰਾ ਠੱਕੀ ਪਈਆ, ਹੁਣ ਸਾਡੇ ਬੈੱਡਾਂ ਤੇ ਬਿਠਾਵੇਂਗਾ ਇਹਨੂੰ?
ਬਈ ਦੇਖ ਜ਼ਬਾਨ ਤੋਂ ਨਾ ਮੁੱਕਰ, ਮੈਂ ਤਾਂ ਨਹੀਂ ਫਿਰ ਰੌਲਾ ਪਾਉਂਗਾ।
ਓਏ ਰੌਲਾ ਨਾ ਪਾ ਕੰਜਰਾ, ਜਲੂਸ ਨਿਕਲ ਜੂ, ਰਿਸ਼ਤੇਦਾਰ ਬੈਠੇ ਨੇ। ਤੂੰ ਐਂ ਕਰ ਆਪਦੇ ਪੈਸੇ ਵਾਪਸ ਲੈ ਲੈ।
ਲੈ ਆਏ ਕਿਵੇਂ ਲੈ ਲੈ ਲਾਲਾ ਜੀ ਪੈਸੇ ਵਾਪਸ, ਕਮਾਲ ਐ।
ਆਹ ਦੇਖ ਲੈ, ਉਰਾਂ ਦੇਖਣ ਲੱਗ ਰਹੇ ਨੇ, ਤਾਂ ਮੈਨੂੰ ਤਾਂ ਲੱਗਦਾ ਉਰਾਂ ਉੱਠ ਕੇ ਆਉਣਗੇ।
ਖੜ ਜਾ ਖੜ ਜਾ ਇੱਕ ਮਿੰਟ ਮੈਂ। ਓਏ ਕੰਜਰਾ ਕਿਉਂ ਜਲੂਸ ਕਰਦਾ ਹੈ? ਤੂੰ ਆਪਦੇ ਪੈਸੇ ਲੈ ਲੈ, ਗਲਤੀ ਮੰਨ ਲਈ, ਗਲਤੀ ਹੋ ਜਾਂਦੀ ਆ ਬੰਦਿਆਂ ਤੋਂ।
ਗੱਲ ਸੁਣ ਲੈ ਲਾਲਾ ਜੀ, ਜੇ ਬੰਦਾ ਨਾ ਕਿਰਾਏ ਤੇ ਬਹਿ ਜੇ, ਉਹ ਵੀ ਮਹੀਨਾ ਅਗਲਾ ਪਹਿਲਾਂ ਦੱਸਿਆ ਕਰਦਾ ਵੀ ਲੈ ਭਾਈ ਮੇਰਾ ਘਰ ਵਿਹਲਾ ਕਰੀ। ਤੂੰ ਪਤੰਦਰਾ ਅੱਜ ਪਹਿਲੇ ਦਿਨੇ ਕਹਿਣ ਲੱਗ ਗਿਆ ਵੀ ਲੈ ਪੈਸੇ ਲੈ ਲੈ ਵਾਪਸ, ਐਂ ਤਾਂ ਨਹੀਂ ਗੱਲ ਬਣਦੀ। ਦੇਖ
ਓਏ ਕਿਉਂ ਬੇਇੱਜ਼ਤੀ ਕਰਦਾ? ਕੁਛ ਨਹੀਂ ਹੁੰਦਾ, ਲੈ ਐਂ ਕਰ ਵੱਧ ਲੈ ਲੈ, ਪੈਂਡਾ ਛੱਡ ਦੇ, ਵੱਧ ਲੈ ਲੈ। ਜਦ ਗਲਤੀ ਹੋ ਗਈ ਮੈਂ ਮੰਨਦਾ ਵੀ ਆ ਕੰਨ ਫੜ ਲੈ, ਗਲਤੀ ਹੋ ਗਈ, ਮੇਰੇ ਰਿਸ਼ਤੇਦਾਰਾਂ 'ਚ ਤਾਂ ਮੈਨੂੰ ਬੈਠਦਾ ਰਹਿੰਦੇ।
ਚੱਲ ਕੋਈ ਨਾ, ਜੇ ਤੇਥੋਂ ਗਲਤੀ ਹੋ ਗਈ ਲੈ ਫੜਾ ਪੈਸੇ, ਮੈਂ ਕਿਤੇ ਹੋਰ ਬਹਿ ਜੂੰਗਾ ਅੱਜ ਦਾ ਦਿਨ।
ਹਾਂ ਲੈ ਐਂ ਕਰ, ਆ ਫੜ ਆਪਦੇ ਪੈਸੇ ਚੱਕ। ਹਾਂ ਹਾਂ ਆ ਗਈ।
ਠੀਕ ਹੈ, ਆ ਗਈ ਅਕਲ ਟਿਕਾਣੇ। ਚੰਗਾ ਫਿਰ।
ਨਾ ਤੁਸੀਂ ਇੰਨੇ ਜ਼ਮਾਨਾ ਨਾ ਕਰਿਆ ਕਰੋਗੇ।
ਮੈਨੂੰ ਕਿਹੜਾ ਪਤਾ ਸੀ ਮੇਰੇ ਸਾਲੇ ਦੀ ਛਾਂ ਇੱਧਰ ਆ ਜੂ, ਉਹ ਤਾਂ ਬਾਹਰ ਆਂਦੀ ਹੁੰਦੀ ਸੀ ਦੋ ਵਜੇ ਤੋਂ ਬਾਅਦ, ਮੈਂ ਤਾਂ ਛਾਂ ਹੀ ਨਹੀਂ ਦੇਖੀ ਵੀ ਆਪਣੇ ਘਰੇ ਵੀ ਆ ਜਾਂਦੀ ਹੈ।
ਤੁਹਾਡਾ ਤੁਹਾਡਾ ਵੀ ਸਰੀ ਪਿਆਗਾ ਜੀ। ਆਹ ਦੇਖ ਲੈ, ਦੇਖਣ ਲੱਗ ਰਹੇ ਰਿਸ਼ਤੇਦਾਰ।
ਦੇਖਣ ਤਾਂ ਲੱਗ ਰਹੀ ਨਹੀਂ, ਗੱਲ ਸੁਣ, ਉਹਨੂੰ ਕੀ ਪਤਾ ਸੁਣਿਆ ਹੋਣਾ ਕਿ ਨਾ, ਤੂੰ ਨਾ ਸੁਣਾ, ਹੌਲੀ ਬੋਲ ਲੈ।
ਆਹੋ, ਉਹਨਾਂ ਦੇ ਤਾਂ ਕੰਨ ਬੌਲੇ ਨੇ।
ਕਿਉਂ ਗਧੇ ਵਾਂਗੂ ਦੰਦ ਕੱਢੀ ਜਾਂਦਾ? ਚੱਲ ਕਰਾਂ ਹੋ ਖੜਾ।
ਲਾਲਾ ਜੀ ਕਿਉਂ ਖੜੇ ਹੋ ਗਏ? ਬੈਠੋ
ਬੈਠੋ ਜੀ ਬੈਠੋ।
ਬੈਠੋ।
ਬੈਠਣ ਵਾਲੀ ਤਾਂ ਲਾਲਾ ਜੀ ਕੋਈ ਗੱਲੇ ਨਹੀਂ ਰਹੀ ਹੈ। ਪ੍ਰਦੀਪ ਜੀ, ਮੈਂ ਤਾਂ ਤੁਹਾਨੂੰ ਸਿਆਣਾ ਸਮਝਦਾ ਸੀ,
ਕਿਉਂ, ਕੀ ਹੋ ਗਿਆ ਜੀ?
ਇਹੀ ਜਿਹੀ ਕੀ ਗੱਲ ਹੋ ਗਈ?
ਰਹਿ ਕੀ ਗਿਆ ਹੁਣ ਕਣੀਆਂ? ਇੱਕ ਤਾਂ ਹੁੰਦਾ ਕੰਜੂਸ, ਤੁਸੀਂ ਤਾਂ ਨਾ ਸਾਡਾ ਮਹਾ ਕੰਜੂਸਾਂ ਨਾਲ ਮੱਥਾ ਲਵਾਤਾ ਤੀ। ਰੋਹਿਤ ਚੱਲ ਕੇ ਨਾ
ਕੀ ਹੋ ਗਿਆ ਜੀ?
ਬਾਈ
ਗੱਲ ਤਾਂ ਦੱਸੋ ਕੀ ਹੋ ਗਿਆ?
ਗੱਲ ਤਾਂ ਦੱਸੋ ਲਾਲਾ ਜੀ, ਬਹਿ ਜਾਓ ਬਹਿ ਜਾਓ, ਗੱਲ ਤਾਂ ਦੱਸੋ।
ਗੱਲ ਦੱਸਦਾ ਤੁਹਾਨੂੰ, ਦੱਸਦਾ। ਕਹਿੰਦਾ
ਬਾਈ ਬਾਈ ਫਰਸ਼ ਤਾਂ ਦੇਖ ਪੱਕਾ ਹੈ, ਘਰ ਵੀ ਸੋਹਣਾ ਹੈ ਦੇਖ।
ਸਾਰਾ
ਕਹਿੰਦਾ ਫਰਸ਼ ਤਾਂ ਕਾ ਤੈਨੂੰ ਪਤਾ ਕਿਹੇ ਜਿਹੇ ਬੰਦੇ ਨੇ ਕਿੰਨੇ ਕੰਜੂਸ ਨੇ? ਇਸ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਇਹਨਾਂ ਨੇ ਛਾਂ ਵੇਚੀ ਆ ਨਾ, ਆਪਣੀ ਸੰਤੋਖ ਨੂੰ ਵੀ ਵੇਚ ਜਾਣਗੇ। ਹੈਂ, ਦੋ ਸਾਲਾਂ ਤੱਕ ਮੈਂ ਅੱਖਾਂ ਮੀਚ ਜੂਆਂ, ਤੇਰੇ ਖੱਲ ਦੀਆਂ ਨਾ ਜੁੱਤੀਆਂ ਬਣਾ ਕੇ ਪਾਊ ਲਾਲਾ ਜੁੱਤੀਆਂ।
ਚੱਲ ਫਿਰ ਬਾਈ, ਚੱਲ ਚੱਲੀਏ, ਗੱਲ ਤਾਂ ਕਰੀਏ।
ਫਿਰ ਚੱਲ ਕੇ ਨਾ ਬਸ ਸਾਡੀ ਤਾਂ ਕੋਰੀ ਨਾ ਕੋਰੀ ਨਾ, ਅਸੀਂ ਨਹੀਂ ਕਰਦੇ ਰਿਸ਼ਤਾ।
ਹਾਂ ਹਾਂ,
ਆ ਬੰਨੇ ਹੱਥ।
ਗੱਲ ਤਾਂ ਕੋਈ
ਸੁਣੋ ਜੀ, ਗੱਲ ਤਾਂ ਸੁਣੋ, ਬੈਠੋ।
ਜੈ ਮਾਤਾ ਦੀ।
ਰਹਿ ਕੀ ਗਿਆ ਪ੍ਰਦੀਪ ਜੀ?
ਗਲਤ ਫਹਿਮੀ ਹੋ ਗਈ ਕੋਈ ਇਹਨਾਂ ਨੂੰ।
ਬੈਠ।
ਗਲਤ ਫਹਿਮੀ ਹੋ ਗਈ, ਸੁਣੋ।
ਜਿਹੜਾ ਬੰਦਾ ਸ਼ੌਂ ਵੇਚ ਸਕਦਾ, ਉਹ ਕੁਛ ਵੀ ਵੇਚ ਸਕਦਾ।
ਹਾਂ, ਅਸੀਂ ਸਾਰਾ ਕੁਝ ਸੁਣ ਲਿਆ ਭਾਈ। ਹੈਂ, ਹਾਂ,
ਅਸੀਂ ਨੇ ਸਰਾਧਾਂ ਤੋਂ ਬਾਅਦ ਰਿਸ਼ਤਾ ਕਰਨਾ, ਸਾਡੀ ਕੁੜੀ ਸਰਾਧਾਂ 'ਚ ਨਹੀਂ ਭੇਜਣੀ ਹੈਗੀ ਵੀ ਉਹਦਾ ਸਰਾਧ ਮਨਾਣਾ। ਆ ਜਾ,
ਲਾਲਾ ਜੀ ਗੱਲ ਤਾਂ ਸੁਣੋ, ਲਾਲਾ ਲਾਲਾ
ਸੁਣੋ ਜੀ ਗੱਲ।
ਸੁਣੀ ਹੋਈ ਆ ਬਸ।
ਸੁਣ ਲਈ ਭਾਈ।
ਲਾਲਾ ਜੀ ਗੱਲ ਤਾਂ ਸੁਣੋ, ਲਾਲਾ ਜੀ ਰੁਕ ਜਾਓ, ਰੁਕ ਜਾਓ।
ਨਾ ਹੁਣ ਹੀ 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 ਕੀ ਕਰਦੇ ਹੋ ਜੀ? ਆ ਤੁਹਾਡੇ ਕੰਡੇ ਬੀਜੇ ਹੋਏ ਨੇ ਸਾਰੇ। ਮੈਂ ਤੁਹਾਨੂੰ ਕਿਹਾ ਸੀ ਨਾ, ਜਿਹੜੀ ਆ ਤੁਹਾਡੀ ਕੰਜੂਸੀ ਆ ਇੱਕ ਦਿਨ ਲੈ ਕੇ ਬੈਠੂਗੀ। ਆ ਬੈਠ ਗਈ ਦੇਖ ਅੱਜ ਲੈ ਕੇ।
ਗੱਲ ਸੁਣ ਲੈ, ਕੰਜੂਸ ਬਣਾ ਮੈਂ ਆਪਦੇ ਵਾਸਤੇ ਕਰਦਾ, ਤੁਹਾਡੇ ਵਾਸਤੇ ਹੀ ਕਰਦਾ ਸਾਰਾ ਕੁਛ, ਤੁਹਾਡੇ ਵਾਸਤੇ ਆਪਦੀ ਜਾਨ ਤੇ ਪਾਪੜ ਵੇਚਦਾ। ਹਾਂ,
ਕੀ ਪਾਪੜ ਵੇਚ ਕੇ ਕਰੋਗੇ?
ਉਹ ਵੇਚਦਾ ਨਹੀਂ ਬੇਲਦਾ, ਮੇਰਾ ਦਿਮਾਗ ਖਰਾਬ ਕਰਕੇ ਰੱਖਤਾ।
ਆ ਦੇਖ ਲਾ, ਰਿਸ਼ਤੇ ਵਾਲੇ ਤਾਂ ਮੁੜ ਗਏ, ਬੇਇੱਜ਼ਤੀ ਹੋ ਗਈ ਜੀ।
ਬੇਇੱਜ਼ਤੀ ਬੂਤੀ ਕੁਛ ਨਹੀਂ ਹੁੰਦਾ। ਐਂ ਕਹਿੰਦਾ ਸੀ ਇੱਕ ਰਿਪ ਹੋਰ ਕਹਿੰਦਾ ਸੀ ਪ੍ਰਦੀਪ ਨੂੰ ਇੱਕ ਰਿਸ਼ਤੇ ਦੀ ਹੋਰ ਦੱਸ ਪਾਉਂਦਾ ਸੀ, ਕੀ ਪਤਾ ਇਦੋਂ ਵਧੀਆ ਹੋਵੇ, ਤਾਂ ਹੀ ਨਾ ਤੇ ਚੱਲ ਟਾਲੋਗੀ।
ਚਲੋ ਊਂ ਤਾਂ ਠੀਕ
ਉਹਨੂੰ ਕਹਿ ਦਾਂਗੇ ਵੀ ਉਹ ਦੂਜਾ ਰਿਸ਼ਤਾ ਦਿਖਾ।
ਠੀਕ ਹੈ ਜੀ, ਚਲੋ।
ਹਾਂ, ਨਾਲੇ ਉਹਨੂੰ ਪਹਿਲਾਂ ਕਹਿ ਦਾਂਗੇ ਵੀ ਪਹਿਲਾਂ ਅਸੀਂ ਕੁੜੀ ਦੇਖਾਂਗੇ।
ਹਾਂ, ਪਹਿਲਾਂ ਕੁੜੀ ਦੇਖ ਕੇ ਆਵਾਂਗੇ।
ਹਾਂ ਹਾਂ, ਪਹਿਲਾਂ ਕੁੜੀ ਦੇਖਾਂਗੇ, ਫੇਰ ਸ਼ੋਕੀ ਨੂੰ ਦਿਖਾਵਾਂਗੇ ਦੇਖ ਕੇ ਹਰੇਕ।
ਹਾਂ ਬਸ ਠੀਕ ਹੈ।
ਹਾਂ, ਬਾਅਦ ਚ ਉਹ ਕਰ ਦੇਣਾ ਟਾਲ ਮਟੋਰੇ, ਪਹਿਲਾਂ ਕੁੜੀ ਦੇਖਾਂਗੇ ਆਪਾਂ। ਚੰਗਾ, ਹੁਣ ਮੈਂ ਕਰਦਾ, ਤੂੰ ਕਰ ਲੈ ਕੰਮ ਧੰਦੇ, ਮੈਂ ਦੁਕਾਨ ਤੇ ਜਾਣਾ।
ਮੇਰਾ ਤਾਂ ਕੰਮ ਨੂੰ ਜੀ ਨਹੀਂ ਕਰਦਾ ਜੀ ਮੇਰਾ ਤਾਂ।
ਚਲ ਕੁਛ ਨਹੀਂ ਹੁੰਦਾ, ਉਹ ਨਹੀਂ ਦਿਮਾਗ ਖਰਾਬ ਕਰਦੇ ਹੁੰਦੇ, ਮੈਂ ਕਰੂੰਗਾ ਪ੍ਰਦੀਪ ਨਾਲ ਗੱਲ। ਹਾਂ, ਉਹ ਰਿਸ਼ਤਾ ਦਿਖਾ ਦੂ ਆਪਾਂ ਨੂੰ।
ਠੀਕ ਠੀਕ ਹੈ ਜੀ।
ਠੀਕ ਹੈ।
ਲੈ ਦੇਖ ਲਾ ਕਿਵੇਂ ਕਰਦੇ ਤੀ ਉਦੋਂ ਤਾਂ ਚੌੜੇ ਹੋ ਰਹੇ ਤੀ, ਹੀ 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 ਕਰਦੇ ਸੀਗੇ। ਹੁਣ ਦੇਖ ਲਾ ਬੋਚਕਦੇ ਨੇ ਬਾਗੇ ਹੀ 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 ਕਰਕੇ।
ਲੈ ਲਾਲਾ ਬਿੱਲੇ ਰਾਮ ਜੀ, ਹੁਣ ਗੱਲ ਐ ਐ, ਆਪਾਂ ਕੱਲ ਨੂੰ ਨੌ ਵਜੇ ਚੱਲਾਂਗੇ, ਐਪਲ ਹੋਟਲ ਦੇ ਵਿੱਚ ਕਰਾਂਗੇ ਆਪਾਂ ਸਾਰਾ ਪ੍ਰੋਗਰਾਮ। ਹੁਣ ਉੱਥੇ ਦੇਖ ਦਿਖਿਆ ਹੀ ਹੈ। ਉਰੇ ਤਾਂ ਤੁਹਾਡਾ ਪਤਾ ਹੀ ਨਹੀਂ ਕੀ ਪੰਗਾ ਪਾਈ ਰੱਖਦੇ ਹੋ ਤੁਸੀਂ ਨਵੇਂ ਕਾਨੂੰਨਾਂ।
ਨਾ ਇਹ ਤਾਂ ਤੁਹਾਡੀ ਗੱਲ ਠੀਕ ਆ ਪ੍ਰਦੀਪ, ਹਟਦੇ ਤਾਂ ਹੈ ਨਹੀਂ ਗੇ ਇਹ ਸੋਕੀ ਦੇ ਬਾਈ।
ਹਾਂ, ਨਾਲੇ ਤੁਸੀਂ ਉੱਥੇ ਨਾ ਐਸੀ ਕੋਈ ਗੱਲ ਨਾ ਕਰੋ, ਮੈਂ ਗੱਲ ਕਰੂੰਗਾ ਆਪੇ। ਜਿਹੜਾ ਕੁਛ ਲੈਣ ਦੇਣ ਦਾ ਮੈਂ ਆਪੇ ਦੱਸੂਗਾ, ਤੁਸੀਂ ਜਮਾ ਨਹੀਂ ਬੋਲਣਾ, ਬਸ ਤੁਸੀਂ ਮੇਰੀ ਕਿ ਨਹੀਂ
ਠੀਕ ਠੀਕ ਆ।
ਉੱਥੇ ਉੱਥੇ ਆਪਣਾ ਖਰਚਾ ਤਾਂ ਨਹੀਂ ਹੁੰਦਾ?
ਦੇਖੀ ਜਾਇਓ। ਆਪਣਾ ਕੋਈ ਖਰਚਾ ਨਹੀਂ ਹੁੰਦਾ, ਸਾਰਾ ਖਰਚਾ ਕੁੜੀ ਆਏ ਕਰਨਗੇ। ਤੁਸੀਂ ਇੰਨੀ ਕੰਜੂਸੀ ਨਾ ਕਰਿਆ ਕਰੋ। ਨਾਲੇ ਪਿਛਲਾ ਰਿਸ਼ਤਾ ਵੀ ਤੁਹਾਡੀ ਕੰਜੂਸੀ ਨੇ ਤੋੜਤਾ, ਇੰਨੇ ਵਧੀਆ ਬੰਦੇ ਤੇ ਉਹ।
ਐਂ ਤਾਂ ਅਸੀਂ ਪੈਸੇ ਲਾ ਦਾਂਗੇ।
ਨਾ ਮੇਰੀ ਗੱਲ ਸੁਣੋ, ਵਧੀਆ ਕੱਪੜੇ ਪਾ ਲਿਓ ਤੁਸੀਂ ਵੀ, ਤੁਸੀਂ ਵੀ ਆ ਨਾ ਪਾ ਕੇ ਵਗ ਚਲਿਓ, ਵਧੀਆ ਕੋਟ ਪੈਂਟ ਪਾ ਲਿਓ।
ਅੱਛਾ
ਅੱਛਾ,
ਹਾਂ ਵਧੀਆ, ਤੁਸੀਂ ਇਹ ਕਹਿ ਦੋ ਪ੍ਰਦੀਪ, ਮੇਰੀ ਗੱਲ ਤਾਂ ਇਹ ਮੰਨਦਾ ਨਹੀਂ ਹੈਗਾ।
ਹਾਂ
ਕੋਈ ਨਾ, ਟੌਰ ਕੱਢ ਲੂੰਗਾ, ਕੋਈ ਨਾ ਕੱਢ ਲੂੰ।
ਹਾਂ, ਨਾਲੇ ਉਹੀ ਨਾ ਕੰਜੂਸੀ ਵਾਲੀਆਂ ਗੱਲਾਂ ਕਰਿਆ ਕਰੋ ਸਾਰਾ ਦਿਨ। ਕੀ ਕਰੋਗੇ ਇੰਨੇ ਪੈਸਿਆਂ ਦਾ?
ਚੱਲ ਠੀਕ ਹੈ ਫਿਰ,
ਲੈ ਸਵੇਰੇ ਨੌ ਵਜੇ ਤਿਆਰ ਰਹੋ ਫਿਰ।
ਵੀ ਵਧੀਆ ਵਧੀਆ ਸੋਹਣੇ ਸੋਹਣੇ ਬਣ ਕੇ ਜਾਈਏ।
ਚੱਲ ਠੀਕ ਹੈ, ਮੈਂ ਵੀ ਦਿਖਾ।
ਹਾਂ, ਮੈਂ ਉਰੀ ਆਉਂਗਾ ਤੁਹਾਡੇ ਲਵੇ,
ਠੀਕ
ਠੀਕ ਹੈ,
ਨੌ ਵਜੇ ਚੱਲਾਂਗੇ ਆਪਾਂ, ਤਿਆਰ
ਠੀਕ।
ਠੀਕ ਹੈ, ਠੀਕ ਹੈ।
ਰਹੋ।
ਚੰਗਾ, ਮੈਂ ਦੁਕਾਨ ਤੇ ਜਾਣਾ।
ਦੁਕਾਨ ਤੇ ਮਾਰੋ ਸਾਰਾ ਦਿਨ ਦੁਕਾਨ ਤੇ ਦੁਕਾਨ ਤੇ।
ਹਾਂ,
ਮੇਰੀ ਗੱਲ ਸੁਣੋ ਜੀ, ਦੁਕਾਨ ਤੇ ਤਾਂ ਰੋਜ਼ ਜਾਂਦੇ ਹੋ, ਅੱਜ ਨਹੀਂ ਦੁਕਾਨ ਤੇ ਜਾਣਾ, ਅੱਜ ਤਾਂ ਆਪਾਂ ਪੱਤਨੇ ਚੱਲਾਂਗੇ।
ਹੁਣ ਪਾਤੜੇ ਕੀ ਕਰਨ ਜਾਵੇਂਗੀ?
ਉੱਥੇ ਦਾ ਮੇਕਅਪ ਖੁੱਲ ਪੈਲਸ ਖੁੱਲ੍ਹੇਗਾ।
ਉਹ ਉੱਥੇ ਕੀ ਹੁੰਦਾ ਹੈ?
ਓਹੋ, ਤੇ ਬਾਲ ਬੂਲ ਸਿੱਧੇ ਕਰਾ ਕੇ ਆਉਂਗੀ ਮੈਂ, ਸੋਹਣੀ ਨਹੀਂ ਬਣ ਕੇ ਆਉਂਗੀ।
ਲੈ ਦੇਖ ਲੈ, ਕਹਿੰਦੀ ਹੂੰ ਵੀ ਬਥੇਰੀ ਸੋਹਣੀ ਲੱਗਦੀ ਐ, ਤੂੰ ਰਹਿਣ ਤੇ ਕਿਉਂ ਪੈਸੇ ਲਾਵੇਂਗੀ?
ਨਾ ਨਾ ਜੀ, ਨਾਲੇ ਤਾਂ ਸਸਤਾ ਹੈਗਾ ਉੱਥੇ, ਨਾਲੇ ਵਧੀਆ, ਹਾਂ ਵਧੀਆ ਵਧੀਆ ਬਾਲ ਕਰ ਦੇਣਗੇ, ਵਧੀਆ ਜੀ ਮੈਨੂੰ ਸੋਹਣੀ ਬਣਾ ਦੇਣਗੇ।
ਅੱਛਾ
ਨਾਲੇ ਥੋੜਾ ਉਹ ਦੋਸਤ ਨਹੀਂ ਹੈਗਾ ਜਿਹੜਾ, ਉਹਦੇ ਘਰ ਵਾਲੀ ਨੇ ਖੋਲ੍ਹਿਆ ਹੈਗਾ, ਉਹ ਵਿਕਰਮ ਵਿਕਰਮ ਕਹਿੰਦੇ ਨੇ ਜਿਹਨੂੰ।
ਅੱਛਾ, ਠੀਕ ਹੈ।
ਹਾਂ, ਉਹਨਾਂ ਦੀ ਗਲੀ 'ਚ ਉੱਥੇ ਦਾ ਖੁੱਲਿਆ ਹੈਗਾ, ਬਹੁਤ ਵਧੀਆ ਹੈਗਾ, ਉੱਥੇ ਚੱਲਾਂਗੇ ਆਪਾਂ ਤਾਂ ਅੱਜ। ਨਾਲੇ ਮੇਰੀ ਗੱਲ ਸੁਣੋ ਜੀ, ਆਪਾਂ ਮਾਮੇ ਗੋਲ ਨੂੰ ਮਿਲ ਆਵਾਂਗੇ, ਉਹਨਾਂ ਦੀ ਗਲੀ ਕੋਲੇ ਤਾਂ ਹੈਗਾ ਹੈਗਾ।
ਉਹ ਮਾਮਾ ਗੋਲ ਨਹੀਂ ਹੈਗਾ, ਗੋਇਲ।
ਹਾਂ ਉਹੀ ਉਹੀ ਗੋਲ ਆ, ਮੈਨੂੰ ਕਹਿਣਾ ਨਹੀਂ ਆਉਂਦਾ, ਫਿਰ ਕੀ ਹੋ ਗਿਆ।
ਹਾਂ, ਚੱਲ ਫਿਰ ਠੀਕ ਹੈ, ਹੁਣ ਜੇ ਜਿੱਦ ਕਰਦੀ ਐ ਲੈ ਚੱਲਦਾ।
ਹਾਂ ਆਪਾਂ ਦੁਕਾਨ ਤੇ ਨਹੀਂ ਜਾਂਦੇ ਅੱਜ, ਹਨਾ?
ਲੈ ਖੜੀ ਹੋ, ਲੈ ਖੜੀ ਹੋ ਕੇ ਚੱਲ ਕੱਪੜੇ ਬਦਲ ਲੈ।
ਹਾਂ ਮੈਂ ਕੱਪੜੇ ਤਾਂ ਬਦਲਣਾ। ਠੀਕ ਆ, ਚਲੋ ਜੀ।
ਹਾਂ, ਟਾਈਮ ਨਾਲ ਆਈ।
ਨਾ ਨਾ ਜੀ, ਟਾਈਮ ਨਹੀਂ ਲਾਉਂਦੇ ਹੈਗੇ।
ਹਾਂ, ਆ ਕੇ ਦੁਕਾਨ ਵੀ ਖੋਲਣੀ ਹੈ।
ਚੰਗਾ ਠੀਕ ਹੈ ਜੀ, ਮੈਂ ਤਾਂ ਦੇਖੀ ਵਾਲ ਵੀ ਸਿੱਧੇ ਕਰਾ ਕੇ ਆਉਂਗੀ ਅੱਜ ਤਾਂ, ਮੈਂ ਸੋਹਣੀ ਸੋਹਣੀ ਬਣ ਕੇ ਆਉਂਗੀ।
ਹਾਂ, ਤੂੰ ਜਿਹੜਾ ਕੁਛ ਕਰਾਣਾ ਹੈ ਕਰਾ ਲੈ ਸਿੱਧਾ। ਹਾਂ, ਆਪਾਂ ਕੁੜੀ ਦੇਖਣ ਜਾਣਾ, ਤੈਨੂੰ ਦਿਖਾਣ ਨਹੀਂ ਜਾਣਾ।
ਚਲ ਚੰਗਾ, ਚਲੋ ਠੀਕ ਹੈ ਜੀ। ਲੈ ਪ੍ਰਦੀਪ ਕਹਿ ਕੇ ਨਹੀਂ ਗਿਆ ਹੁਣ ਵੀ ਸੋਹਣੇ ਸੋਹਣੇ ਬਣ ਕੇ ਜਾਈਏ, ਤੁਸੀਂ ਵੀ ਸੋਹਣੇ ਜਿਹੇ ਬਣ ਜੀਓ।
ਹਾਂ, ਚੱਲ ਮੈਂ ਪਾ ਲੂੰਗਾ, ਆ ਜਾ।
ਹਾਂ ਠੀਕ ਠੀਕ ਹੈ ਜੀ। ਲਾ ਜਾਓ ਜੀ, ਚੱਲੀਏ। ਨਾ ਤੁਸੀਂ ਮੈਨੂੰ ਕਹਿੰਦੇ ਤੇ ਉਹ ਮਾਮੇ ਗੋਲ ਵਾਲੀ ਗਲੀ ਕਿਹੜੀ ਹੈਗੀ, ਆਹੀ ਆ?
ਆ ਗਲੀ ਹੈ।
ਅੱਛਾ
ਹਾਂ, ਇੱਥੇ ਆਪਾਂ ਆਏ ਆ। ਉਹ ਦੇਖ ਲਿਖਿਆ ਹੋਇਆ ਦਾ ਮੇਕਅਪ ਪੈਲਸ।
ਠੀਕ,
ਆ ਜਾ।
ਹਾਂਜੀ ਚਲੋ ਜੀ ਚੱਲੀਏ,
ਹਾਂ,
ਆ ਜਾਓ ਜੀ।
Hello ma'am.
Hello ma'am,
ਹਾਂਜੀ ਮੈਮ, ਕੀ ਸਰਵਿਸ ਲੈਣੀ ਹੈ ਤੁਸੀਂ?
ਅਸੀਂ ਨਾ ਵੀ ਮਤਲਬ ਮੇਰਾ ਬੇਟਾ ਗਾ ਸੋਕੀ, ਉਹਦੀ ਨਾ ਅਸੀਂ ਵਹੁਟੀ ਦੇਖਣ ਜਾਣਾ ਗਾ, ਮਤਲਬ ਮੈਨੂੰ ਸੋਹਣੀ ਜਿਹੀ ਤਿਆਰ ਕਰਦੇ ਹੋ ਵੀ ਜਿਹੜੀ ਮੈਂ ਸੋਕੀ ਦੇ ਬਾਈ ਦੇ ਪਸੰਦ 'ਚ ਵੀ ਨਾ ਆਵਾਂ।
ਹਾਂਜੀ ਹਾਂਜੀ। ਓਕੇ, ਤੁਸੀਂ ਮਤਲਬ ਪਾਰਟੀ ਮੇਕਅਪ ਲੈਣਾ ਹੈ?
ਹਾਂ ਹਾਂ
ਹਾਂਜੀ, ਠੀਕ ਹੈ ਮੈਮ। ਇੱਕ ਤਾਂ ਆਪਣੇ ਕੋਲ ਦੇਖੋ ਸਾਰੇ ਇੰਟਰਨੈਸ਼ਨਲ ਬ੍ਰਾਂਡਸ ਨੇ ਜੋ ਕਿ ਇੱਥੇ ਨਹੀਂ ਹੈਗੇ ਹੈ ਨਾ ਕਿਸੇ ਕੋਲ, ਅਤੇ ਆਪਾਂ ਤੁਹਾਨੂੰ ਐਵੇਂ ਦਾ ਰੈਡੀ ਕਰਾਂਗੇ, ਮਤਲਬ ਜਿੱਦਾਂ ਤੁਸੀਂ ਚਾਹੁੰਦੇ ਹੋ ਅਸੀਂ ਉਹ ਤੁਹਾਨੂੰ ਉੱਦਾਂ ਦਾ ਰੈਡੀ ਰੈਡੀ ਕਰਾਂਗੇ ਅਤੇ ਐਜ਼ ਪਰ your skin, ਮਤਲਬ ਇਹ ਨਹੀਂ ਹੋਊਗਾ ਕਿ ਤੁਹਾਨੂੰ ਪਤਾ ਨਹੀਂ ਲੱਗੇਗਾ ਵੀ ਤੁਹਾਡੇ ਮੇਕਅਪ ਕੀਤਾ ਹੋਇਆ ਹੈ।
ਹਾਂ,
ਠੀਕ ਹੈ, ਹਾਂਜੀ, ਮਤਲਬ ਤੁਸੀਂ ਕਿਸੇ ਦੀ ਵੀ ਪਛਾਣ 'ਚ ਨਹੀਂ ਆਓਗੇ, ਐਵੇਂ ਦਾ ਅਸੀਂ ਤੁਹਾਨੂੰ ਤਿਆਰ ਕਰ ਦਾਂਗੇ।
ਪੱਕੀ ਗੱਲ ਆ? ਅੱਛਾ ਬਸ ਫੇਰ ਠੀਕ ਆ।
ਹਾਂਜੀ।
ਲੈ ਚੰਗਾ ਫਿਰ ਮੈਂ ਤਾਂ ਜਾਣਾ, ਮਾਮੇ ਗੋਇਲ ਨੂੰ ਮਿਲ ਕੇ ਆਣਾ, ਇਹਨੇ ਤੂੰ ਤਿਆਰ ਹੋ ਜਾ।
ਨਹੀਂ ਸਰ, ਤੁਸੀਂ ਵੇਟ ਕਰ ਸਕਦੇ ਹੋ, ਆਪਾਂ ਸਪੈਸ਼ਲ ਵੇਟਿੰਗ ਏਰੀਆ ਬਣਾਇਆ ਇਹ ਜੈਂਟਸ ਦੇ ਵੇਟਸ ਲਈ।
ਚਲੋ ਉਹ ਤਾਂ ਠੀਕ ਹੈ ਭਾਈ, ਪਰ ਮੈਂ ਉੱਧਰ ਮਿਲਣਾ ਜ਼ਰੂਰੀ ਹੈ, ਬਹੁਤ ਦਿਨ ਹੋ ਗਏ ਮਿਲੇ ਨੂੰ।
ਚ ਹਾਂ ਚੱਲ ਠੀਕ ਆ, ਤੁਸੀਂ ਨਾਲੇ ਤਾਂ ਮਾਮੇ ਨੂੰ ਮਿਲ ਆਇਓ ਹਨਾ।
ਅੱਛਾ,
ਹਾਂ ਨਾਲੇ ਫਿਰ ਜੇ ਤੁਸੀਂ ਨੇ ਬੈਠਣਾ ਤਾਂ ਉਰੇ ਬੈਠ ਸਕਦੇ ਹੋਗੇ।
ਚੱਲ ਕੋਈ ਨਾ, ਮੈਂ ਤਾਂ ਉੱਧਰ ਹੀ ਜਾ ਕੇ ਆਣਾ।
ਚਲੋ ਠੀਕ ਹੈ ਜੀ, ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ।
ਹਾਂ ਠੀਕ ਹੈ।
ਹਾਂ ਠੀਕ ਹੈ ਜੀ, ਲਾ ਜਾਓ ਫਿਰ।
ਆ ਜਾਓ ਮੈਮ ਤੁਸੀਂ ਆ ਜਾਓ, ਬੈਠ ਜਾਓ।
ਲੈ ਮੇਰੇ ਚੰਗੀ ਤਰ੍ਹਾਂ ਚੰਗਾ ਵਧੀਆ ਵਧੀਆ ਕਰੀਮਾਂ ਜਾਂ ਮਸਲ ਮਸਲ ਕੇ ਮੈਨੂੰ ਚਿੱਟੀ ਬਣਾ ਦੇ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਕਰੋ, ਤੁਸੀਂ ਕੰਫਰਟੇਬਲ ਹੋ ਕੇ ਬੈਠ ਜਾਓ ਪਿੱਛੇ।
ਹਾਂ
ਹੋ ਗਿਆ ਮੈਮ।
ਹੋ ਗਿਆ।
ਹਾਂਜੀ।
ਗੱਲ ਸਹੀ ਆ ਨਾ, ਮੈਂ ਤਾਂ ਬੜੀ ਸੋਹਣੀ ਲੱਗਦੀ ਹੈਗੀ। ਸੋਕੀ ਦੇ ਬਾਈ ਦੇ ਤਾਂ ਮੈਂ ਕੀ ਪਛਾਣ ਚਾਹੂੰਗੀ, ਮੈਂ ਤਾਂ ਆਪਦੇ ਆਪ ਨਹੀਂ ਪਛਾਣ ਸਕਦੀ, ਮੈਂ ਸੁਨੀਤਾ ਗੀ।
ਪਸੰਦ ਆਇਆ ਮੈਮ ਤੁਹਾਨੂੰ?
ਬਹੁਤ ਵਧੀਆ, ਬੜਾ ਹੀ ਸੋਹਣੀ ਕਰਤੀ। ਮੈਂ ਤਾਂ ਸੋਕੀ ਦੇ ਵਿਆਹ ਨੂੰ ਵੀ ਉਰੀ ਆਉਂਗੀ।
Thank you.
ਹਾਂ, ਚੱਲੀਏ ਫਿਰ ਆਪਾਂ ਜਾ ਦੇਖੀਏ।
ਆ ਜਾਓ ਮੈਮ।
ਹਾਂ ਹਾਂ,
ਹਾਂਜੀ ਮੈਮ, ਤੁਹਾਨੂੰ ਕਿੱਦਾਂ ਦਾ ਲੱਗਾ ਮੇਕਅਪ ਕਰਵਾ ਕੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ।
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਸੋਹਣੇ ਲੱਗ ਰਹੇ ਹੋ।
ਹਾਂ, ਤੁਹਾਨੂੰ ਕਿਵੇਂ ਲੱਗਦਾ? ਵਧੀਆ ਲੱਗਦੀ ਆ?
ਤੁਸੀਂ ਤਾਂ ਪਹਿਚਾਣ 'ਚ ਹੀ ਨਹੀਂ ਆ ਰਹੇ ਮੈਮ, ਪਹਿਲਾਂ ਆਏ ਸੀ ਤੁਸੀਂ ਜਿਹੜੇ।
ਸੱਚੀ ਸੱਚੀ? ਹਾਂ ਹਾਂ।
ਓਕੇ, ਹਾਂਜੀ ਹਾਂਜੀ।
ਹੁਣ ਤੁਸੀਂ ਮੈਨੂੰ ਉਹ ਦੱਸ ਦਿਓ ਵੀ ਆਪਣਾ ਕਿੰਨੇ ਪੈਸੇ ਹੋ ਗਏ ਨੇ?
ਮੈਮ, ਵੈਸੇ ਤਾਂ ਪੰਦਰਾਂ ਸੌ ਕਰ ਦਿਓ ਤੁਸੀਂ ਤੁਹਾਡੇ ਲੁੱਕ ਦੇ।
ਪੰਦਰਾਂ ਸੌ?
ਹਾਂਜੀ, ਪੰਦਰਾਂ ਸੌ ਕਰ ਦਿਓ।
ਕੋਈ ਗੱਲ ਨਹੀਂ, ਮੈਂ ਗੂਗਲ ਪੇ ਕਰ।
ਹਾਂਜੀ, ਠੀਕ ਆ ਮੈਮ, ਕਰ ਦਿਓ। ਅਸੀਂ ਆਪਾਂ ਇੱਥੇ ਸਾਰੇ ਸਕਿਨ ਦੇ ਅਕੋਰਡਿੰਗ ਸਾਰੇ ਫੇਸ਼ੀਅਲ ਕਰਦੇ ਹਾਂ, ਮਸ਼ੀਨ ਵਾਲੇ ਵੀ ਕਰਦੇ ਹਾਂ, ਟਰੀਟਮੈਂਟ ਵੀ ਕਰਦੇ ਹਾਂ। ਹੇਅਰਸ ਦਾ ਵੀ ਸਾਡੇ ਕੋਲ ਪਰਫੈਕਟ, ਆਪਣੇ ਕੋਲ ਸਾਰਾ ਸਟਾਫ ਵੀ ਪਰਫੈਕਟ ਆ ਬਿਲਕੁਲ, ਜਿਵੇਂ ਆਪਾਂ ਐਕਸਪੀਰੀਅੰਸਡ ਆ, ਸੈਵਨ ਇਅਰਸ ਦਾ ਐਕਸਪੀਰੀਅੰਸਡ ਆ ਸਰ ਅਤੇ ਮੈਮ ਵੀ ਹੈਗੇ ਆ, ਪਟਿਆਲੇ ਕੰਮ ਕਰਦੇ ਸੀ, ਸਾਰਾ ਸਿੱਖ ਕੇ ਵਧੀਆ ਉੱਥੋਂ ਸਾਰਾ ਕੁਝ ਸਿੱਖ ਕੇ ਆਏ ਆ ਮੈਮ।
ਅੱਛਾ, ਠੀਕ।
ਹਾਂਜੀ, ਸਾਰੇ ਐਕਸਪਰਟ ਨੇ ਆਪਣੇ ਕੰਮ 'ਚ, ਸਟਾਫ ਵੀ।
ਬਾਕੀ ਮੈਨੂੰ ਪਤਾ ਲੱਗ ਵੀ ਗਿਆ ਨਾ, ਮੈਨੂੰ ਆਪਦੇ ਆਪ ਨੂੰ ਵੀ ਪਤਾ ਲੱਗਦਾ ਮੈਂ ਬਹੁਤ ਸੋਹਣੀ ਲੱਗਦੀ ਹਾਂ।
ਹਾਂਜੀ ਹਾਂਜੀ, ਤੁਸੀਂ ਫੇਸ਼ੀਅਲ ਵੀ ਕਰਾਇਓ, ਤੁਸੀਂ ਕੁਛ ਕਰਵਾਉਣਾ ਹੋਇਆ ਹੇਅਰਸ ਦਾ ਟਰੀਟਮੈਂਟ ਵਗੈਰਾ, ਆਪਾਂ ਸਭ ਕੁਝ ਵਧੀਆ ਤਰੀਕੇ ਨਾਲ ਕਰਦੇ ਆ।
ਨਹੀਂ ਨਹੀਂ, ਜਦ ਮੈਂ ਸੋਕੀ ਦਾ ਵਿਆਹ ਹੋਊਗਾ ਨਾ, ਮੈਂ ਉਰੀ ਆਉਂਗੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਮੈਮ।
ਹਾਂ, ਸੋਕੀ ਦੀ ਵਹੁਟੀ ਨੂੰ ਵੀ ਉਰੀ ਲੈ ਕੇ ਆਇਆ ਕਰੂੰਗੀ ਮੈਂ ਤਾਂ।
ਹਾਂਜੀ ਹਾਂਜੀ, ਠੀਕ ਆ ma'am, thank you so much ma'am.
ਹਾਂ
ਹਾਂਜੀ, ਕੋਈ ਚਾਹ ਕੌਫੀ ਮੈਮ?
ਨਾ ਬਸ, ਧੰਨਵਾਦ।
ਓਕੇ, ਠੀਕ ਆ ਜੀ।
ਲਈ ਹੋ ਗਏ, ਦੇਖਿਓ ਮਾੜਾ ਜਿਹਾ।
ਹਾਂਜੀ ਮੈਮ, ਆ ਗਏ।
ਠੀਕ, ਚੱਲ ਮੈਂ ਹੁਣ ਸੋਕੀ ਦੇ ਬਾਈ ਨੂੰ ਦੇਖਦੀ ਆਂਗੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ma'am, thank you so much ma'am.
ਹਾਂ, okay.
ਹਾਂਜੀ।
ਸੋਹਣੀ ਲੱਗਦੀ ਹੁੰਦਾ ਮੈਂ, ਹਨਾ? ਬੁਲਾਈ ਸੋਹਣੀ ਲੱਗ- ਓਹੋ।
ਸੌਰੀ ਭੈਣ ਜੀ।
ਨਾ, ਮੈਂ ਤੁਹਾਨੂੰ ਭੈਣ ਜੀ ਲੱਗਦੀ ਆ?
ਚੱਲ ਕੋਈ ਨਾ ਆਂਟੀ ਜੀ, ਸੌਰੀ।
ਨਾ, ਆਂਟੀ ਲੱਗਦੀ ਆ ਤੁਹਾਨੂੰ ਮੈਂ।
ਚੱਲ ਕੋਈ ਨਾ ਗੁੱਡੀ, ਸੌਰੀ।
ਸਮਾਰ ਕੇ ਐਨਕਾਂ ਲਾ ਕੇ ਦੇਖੋ ਜੀ, ਐਨਕ ਲਾਓ ਪਹਿਲਾਂ। ਸੁਨੀਤਾ ਮੈਂ, ਸੁਨੀਤਾ।
ਤੂੰ ਤਾਂ ਖਾਸੀ ਸੋਹਣੀ ਬਣਾਤੀ, ਇੰਨੀ ਕਿੱਥੇ ਦੀ ਤੂੰ? ਹਾਂ।
ਸੱਚੀ?
ਤਾਂ ਹੀ ਨਹੀਂ ਸਿਆਣ ਚਾਈ।
ਹਾਏ ਹਾਏ, ਮੈਂ ਕਿੰਨੀ ਸੋਹਣੀ ਆ, ਸੱਚੀ ਸੋਹਣੀ ਲੱਗਦੀ ਆ ਜੀ।
ਖਾਜਾ ਫਰਸ਼ ਤੇ ਉਹੀ ਨਾ ਤਿਲਕੇ ਡਿੱਗ ਜੀ। ਹਾਂ, ਕਿਤੇ ਹੋਰ ਪਾਸੇ ਬਣਾ ਲੈ। ਆ ਜਾ ਚੱਲੀਏ। ਪੈਸੇ ਦੇ ਤੇ।
ਨਾ ਸਮਾ ਪੈਸੇ ਤਾਂ ਮੈਂ ਦੇਤੇ ਜੀ, ਤੇ ਸਮਾਰ ਕੇ ਦੇਖ ਕੇ ਦੱਸੋ ਮੈਂ ਸੋਹਣੀ ਲੱਗਦੀ ਆ?
ਕਿੰਨੇ ਪੈਸੇ ਲੈਣੇ?
ਥੋੜੇ ਲੈਤੇ ਨੇ, ਪੰਦਰਾਂ ਸੌ ਰੁਪਏ ਲੈਤਾ ਬਸ।
ਪੰਦਰਾਂ ਸੌ ਤਾਂ ਇੰਨੀ ਸੋਹਣੀ ਬਣਾਤੀ।
ਹਾਂ, ਆ ਦੇਖੀ, ਆ ਦੇਖਾ ਨਾ, ਵਾਲ ਵੀ ਸੋਹਣੇ ਲੱਗਦੇ ਨੇ, ਮੈਂ ਤਾਂ ਇਹੀ ਕਰਾਇਆ ਕਰੂੰਗੀ ਹੁਣ।
ਚੱਲ ਆ ਜਾ, ਹੁਣ ਆਪਾਂ ਨੇ ਮੁੰਡੇ ਵਾਸਤੇ ਨੂੰਹ ਦੇਖਣ ਜਾਣਾ ਹੈ, ਤੈਨੂੰ ਦਿਖਾਣ ਥੋੜੀ ਜਾਣਾ। ਆ ਜਾ।
ਉੱਥੇ ਮੇਰੇ ਕੁੜਮਾ ਦੇਖਣਗੇ ਮੇਰੇ ਕਣੀ, ਐਂ ਕਹਿਣਗੇ ਸੁਨੀਤਾ ਦੇ ਦੇਖ ਆ ਜ਼ੁਲਫਾਂ।
ਆ ਜਾ ਫਿਰ।
ਚਲੋ ਜੀ, ਚਲੋ ਜੀ, ਠੀਕ ਆ, ਬਾਏ ਬਾਏ।
ਆ ਜਾ, ਆ ਜਾ।
Desi Masti Team ਵੱਲੋਂ ਸਾਰੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਹੜੀ ਤੁਸੀਂ ਹੁਣ ਹੁਣ ਵੀਡੀਓ ਦੇਖੀ ਹੈ, ਤੁਹਾਨੂੰ ਕਿਵੇਂ ਲੱਗੀ? ਦੱਬ ਕੇ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਬਾਕੀ ਤੁਹਾਨੂੰ ਆ ਗੁੜੀਆ ਦੱਸੂ।
ਇਹ ਨਵਾਂ ਸਲੂਨ ਖੁੱਲ੍ਹਿਆ ਆਪਣੇ ਜਾਖਲ ਰੋਡ 'ਤੇ ਪਾਤੜਾਂ, ਤੁਹਾਡੇ ਆਪਣੇ ਸ਼ਹਿਰ ਵਿੱਚ। ਇਹਦਾ ਨਾਮ ਹੈਗਾ ਦ ਮੇਕਅਪ ਪੈਲੇਸ। ਇਹ ਸਿਰਫ ਲੇਡੀਜ਼ ਦਾ ਸਲੂਨ ਆ ਅਤੇ ਇੱਥੇ ਤੁਹਾਨੂੰ ਹੋਰ ਸਲੂਨ ਨਾਲੋਂ ਵਧੀਆ ਕੁਆਲਿਟੀ ਅਤੇ ਘੱਟ ਰੇਟ ਵਿੱਚ ਹਰ ਇੱਕ ਸਰਵਿਸ ਮਿਲੂਗੀ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਦਿਓ ਸੇਵਾ ਦਾ ਮੌਕਾ।
ਆ ਜਿਵੇਂ ਮੈਂ ਸੋਹਣੀ ਜਿਹੀ ਤਿਆਰ ਕਰੀ ਹੈਗੀ, ਐਵੇਂ ਸੋਹਣੇ ਸੋਹਣੇ ਤਿਆਰ ਕਰਨਗੇ। ਦੇਖੋ, ਮੈਂ ਤਾਂ ਫਿਰ ਵੀ ਬਹੁਤ ਵੱਡੀ ਉਮਰ ਦੀ ਆ, ਹਨਾ, ਬੁੜੀ ਆ, ਫਿਰ ਵੀ ਚਾਲੀ ਸਾਲਾਂ ਦੀ ਕਿੰਨੀ ਸੋਹਣੀ ਕਰਤੀ। ਐਵੇਂ ਤੁਹਾਨੂੰ ਵੀ ਸੋਹਣੇ ਸੋਹਣੇ ਕਰਨਗੇ। ਇੱਕ ਵਾਰੀ ਜ਼ਰੂਰ ਆਇਓ।
Thank you.
ਧੰਨਵਾਦ।
Thank.